ਨੌਜਵਾਨ ਜੇ ਝੰਡਾ ਲਾ ਕੇ ਜਾਂਦੇ ਤੇ ਉਹਨਾਂ ਨੂੰ ਇਸ ਝੰਡੇ ਦੀ ਰੱਖਿਆ ਕਰਨੀ ਵੀ ਚਾਹੀਦੀ।
ਜਿੱਦਾਂ ਸਾਡੇ ਨੌਜਵਾਨਾਂ ਨੇ ਫੋਟੋਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਵਾ ਉਹਨਾਂ ਦੀਆਂ ਬੱਸਾਂ ਤੇ ਜਾਂ ਉਹਨਾਂ ਦੇ ਵਹੀਕਲਾਂ ਤੇ, ਹਨਾ? ਹੁਣ ਮੰਨ ਲਓ ਵੀ ਜਦੋਂ ਇੱਧਰਲੇ ਪਾਸਿਓਂ ਆਪਾਂ ਪੋਸਟਰ ਲਾ ਕੇ ਉਹਨਾਂ ਦੀ ਧਰਤੀ ਤੇ ਭੇਜ ਦਿਆਂਗੇ, ਉਹਨਾਂ ਦੇ ਵਹੀਕਲ ਭੇਜ ਦਿਆਂਗੇ, ਜਦੋਂ ਉਹਨਾਂ ਨੇ ਜਾ ਕੇ ਉਹ ਪੋਸਟਰ ਪਾੜ ਕੇ ਉਹਨੂੰ ਸੁੱਟਿਆ ਗਿਆ, ਉਦੋਂ ਫੇਰ ਸਾਡੇ ਸਿੱਖਾਂ ਨੇ ਭੜਕਣਾ, ਫੇਰ ਇਹੋ ਕੁਝ ਹੋਏਗਾ ਨਾ। ਇਹਦਾ ਮਤਲਬ ਫੇਰ ਇਹ ਕਿ ਤੁਹਾਨੂੰ ਲੱਗਦਾ ਨਹੀਂ ਵੀ ਉਹ ਜਾਇਜ਼ ਨਹੀਂ ਹੈਗਾ ਉਹ ਫੋਟੋ ਲਾ ਕੇ? ਹਾਂ, ਚਲੋ ਵਿਰੋਧ ਕਰਨਾ ਅਲੱਗ ਗੱਲ ਹੈ, ਹਨਾ? ਤੇ ਜਿਹੜਾ ਆਪਾਂ ਫੋਟੋਆਂ ਲਾ ਕੇ ਉਹਨਾਂ ਦੇ ਆਪਾਂ ਭੇਜੀ ਜਾ ਰਹੇ ਹਾਂ, ਤੇ ਜੇ ਉਹਨਾਂ ਨੇ ਬੇਅਦਬੀ ਕਰਤੀ ਤੇ ਫੇਰ ਕੌਣ ਜ਼ਿੰਮੇਵਾਰ ਹੈ? ਵੀ ਜਿੱਥੇ ਯਾਰ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ, ਹਨਾ, ਜਾਂ ਸਤਿਕਾਰ ਨਹੀਂ ਦਿੰਦਾ, ਉੱਥੇ ਆਪਾਂ ਜਾਂਦੇ ਹੀ ਕਿਉਂ ਆ? ਤੁਹਾਨੂੰ ਲੱਗਦਾ ਨਹੀਂ ਵੀ ਸਿੱਖ ਨੌਜਵਾਨ ਜਿਹੜੇ ਸਾਡੇ ਜਾਂਦੇ ਤੇ ਆਪਾਂ ਹੋਲਾ ਮਹੱਲਾ ਰੋਪੜ ਦੇ ਵਿੱਚ ਮਨਾਓ, ਜਿੱਥੇ ਆਪਣੇ ਅਨੰਦਪੁਰ ਸਾਹਿਬ ਹੈ। ਆਪਾਂ ਗਾਂਹ ਕੁੱਲੂ ਮਨਾਲੀ ਬਰਫ਼ ਵਾਲੇ ਇਲਾਕੇ ਦੇ ਵਿੱਚ ਉੱਥੇ ਆਪਾਂ ਘੁੰਮਣ ਚੱਲ ਜਾਂਦੇ ਹਾਂ। ਬਹੁਤ ਲੋਕ ਤਾਂ ਇਹ ਵੀ ਕਹਿੰਦੇ ਵੀ ਜਿਹੜੀ ਜਗ੍ਹਾ ਤੇ ਉਹ ਦਰਸ਼ਨ ਕਰਨ ਜਾਂਦੇ ਆ, ਖਾਸ ਕਰਕੇ ਮਣੀਕਰਨ ਸਾਹਿਬ, ਉਹ ਵੀ ਵਿਵਾਦਾਂ ਦੇ ਘੇਰੇ 'ਚ। ਬਹੁਤ ਸਾਰੇ ਸਿੱਖ ਇਹ ਵੀ ਪ੍ਰਚਾਰ ਕਰਦੇ ਵੀ ਉੱਥੇ ਤਾਂ ਸਿੱਖੀ ਦਾ ਲੈਣਾ ਦੇਣਾ ਕੋਈ ਨਹੀਂ। ਚਲੋ ਕੁਝ ਲੋਕ ਇਹ ਵੀ ਮਾਨਤਾ ਵੀ ਹੈ ਕਈਆਂ ਦੀ, ਪਰ ਕੁਝ ਲੋਕ ਇਹ ਵੀ ਵਿਚਾਰ ਕਰਦੇ ਵੀ ਉੱਥੇ ਤੇ ਸਿੱਖਾਂ ਦਾ ਕੁਝ ਲੈਣਾ ਦੇਣਾ ਹੀ ਨਹੀਂਗਾ, ਤੇ ਫਿਰ ਅਸੀਂ ਕਿਉਂ ਜਾਂਦੇ ਹਾਂ? ਅਗਲੇ ਨੂੰ ਚਿੜਾਉਣ ਵਾਸਤੇ ਜਾਂਦੇ ਹਾਂ।
ਦੁੱਧ ਮੱਖਣਾ ਨਾਲ ਪਲਦੇ ਸਰੀਰ ਤੋਂ ਵੀ ਦੁਨੀਆ ਡਰਦੀ ਏ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਏ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਿੱਡਾ ਯੋਧਾ ਵਾ, ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ
ਤਸਵੀਰ ਤੋਂ ਵੀ ਵਾਹ ਵਾਹ, ਕਿਆ ਬਾਤ।
ਸਿੱਖ ਇਤਿਹਾਸ ਵਿੱਚ ਇੱਕ ਵਾਕਿਆ ਆਉਂਦਾ, ਇੱਕ ਵਾਰ ਇੱਕ ਸਿੰਘ ਸੀ, ਉਹਦੇ ਹੱਥ 'ਚ ਝੰਡਾ ਫੜਿਆ ਤੇ ਉਹ ਝੰਡਾ ਲਾ ਕੇ ਆਪਣੀ ਕੌਮ ਦੀ ਅਗਵਾਈ ਕਰ ਰਿਹਾ।
ਜੀ, ਜੀ।
ਉਹਨੂੰ ਮੁਗਲ ਜਰਨੈਲ ਕਹਿੰਦਾ ਵੀ ਜੇ ਮੈਂ ਤੇਰੇ ਹੱਥ ਵੱਢ ਤੇ, ਝੰਡਾ ਸੁੱਟ ਦੇ, ਮੈਂ ਨਹੀਂ ਤੇ ਤੇਰੇ ਹੱਥ ਵੱਢ ਦੇਣੇ। ਉਹ ਕਹਿੰਦਾ ਵੱਢ ਦੇ। ਕਹਿੰਦਾ ਜੇ ਮੈਂ ਤੇਰੇ ਹੱਥ ਵੱਢ ਤੇ ਝੰਡਾ ਕਿਵੇਂ ਫੜੇਂਗਾ? ਕਹਿੰਦਾ ਫਿਰ ਮੈਂ ਪੈੜਾਂ ਨਾਲ ਫੜ ਲੂੰ। ਕਹਿੰਦਾ ਜੇ ਮੈਂ ਤੇਰੇ ਪੈੜ ਵੀ ਵੱਢ ਤੇ ਫੇਰ? ਕਹਿੰਦਾ ਫਿਰ ਮੈਂ ਮੂੰਹ ਨਾਲ ਫੜ ਲੂੰ। ਉਹ ਕਹਿੰਦਾ ਮੈਂ ਤਲਵਾਰ ਮਾਰ ਕੇ ਤੇਰਾ ਸਿਰ ਕੱਟ ਤਾ, ਫਿਰ ਝੰਡਾ ਕਿਵੇਂ ਸਾਂਭੇਗਾ? ਕਹਿੰਦਾ ਫਿਰ ਜਿਹੜਾ ਝੰਡਾ ਨਾ, ਜਿਹਦਾ ਹੈਗਾ ਉਹ ਆਪੇ
ਆਪੇ ਸਾਂਭ ਲਊ। ਇੰਨਾ ਵਿਸ਼ਵਾਸ ਗੁਰੂ ਤੇ।
ਇੰਨਾ ਵਿਸ਼ਵਾਸ ਗੁਰੂ ਦੇ ਉੱਤੇ।
ਵਾਹ ਵਾਹ, ਕਿਆ ਬਾਤ।
ਇੰਨਾ ਵਿਸ਼ਵਾਸ ਸਾਡੇ ਉਹਨਾਂ ਨੌਜਵਾਨਾਂ ਵਿੱਚ ਹੋਣਾ ਚਾਹੀਦਾ। ਇਹ ਵੀ ਹੋ ਸਕਦਾ ਵੀ ਉਹ ਸਿੱਖ ਹੀ ਨਾ ਹੋਣ। ਹਾਂ। ਇਸ ਮੁੱਦੇ ਨੂੰ ਇੱਕ ਖੇਡਣ ਵਾਸਤੇ ਕੋਈ ਡਰਾਮਾ ਹੀ ਹੋਵੇ। ਅੱਛਾ। ਇਹ ਵੀ ਹੋ ਸਕਦਾ ਕਈ
ਨਹੀਂ, ਇਹ ਤਾਂ ਹੁਣ ਤੁਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਇਹਦੇ ਵਿੱਚ ਵੇਖੋ ਏਜੰਸੀਆਂ ਦੀਆਂ ਖੇਡਾਂ।
ਖੇਡਾਂ।
ਹਾਂਜੀ।
ਸਹੀ ਗੱਲ ਹੈ।
ਕੋਈ ਕਾਨੂੰਨੀ ਤਰੀਕਾ ਵੀ ਹੋਊਗਾ ਹੀ।
ਉੱਥੇ ਦਰਖਾਸਤ ਦਿੱਤੀ ਜਾ ਸਕਦੀ ਸੀ।
ਸਾਰਾ ਕੁਝ ਕੀਤਾ ਜਾ ਸਕਦਾ। ਹਾਂਜੀ, ਉਹ ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਵੀ ਜਦੋਂ ਸਾਰੇ ਹੀਲੇ ਮੁੱਕ ਜਾਣ, ਫਿਰ ਤਲਵਾਰ ਚੁੱਕਣੀ ਮਾਲਾ ਚੁੱਕਣ ਦੇ ਬਰਾਬਰ ਹੈ। ਹਾਂ। ਕੁਝ ਹੀਲੇ ਤੇ ਆਪਾਂ ਵਰਤਦੇ। ਹਾਂ। ਪਰ ਇੱਥੇ ਜਿੱਥੇ ਉਹ ਦਰਸ਼ਕ ਖੜਾ ਬਣ ਕੇ ਰਿਹਾ, ਪਰ ਹੁਣ ਵੀ ਉਹ ਕਾਰਵਾਈ ਕਰ ਸਕਦਾ, ਹੁਣ ਵੀ ਅਮਨ ਸੂਦ ਦੇ ਉੱਤੇ ਪਰਚਾ ਹੋ ਸਕਦਾ, ਪਰ ਉਹਦੇ ਉਸੇ ਕਾਨੂੰਨ ਤਹਿਤ, ਹਿੰਦੁਸਤਾਨ ਦੇ ਕਾਨੂੰਨ ਤਹਿਤ ਹੀ ਉਹਨਾਂ ਤੇ ਪਰਚਾ ਕਰੇ। ਪਰ ਜਦੋਂ ਵੀ ਕਿਤੇ ਗੱਲ ਹੁੰਦੀ ਆ, ਸਾਡੇ ਤਾਂ ਸਾਨੂੰ ਰੋਸ ਹੁੰਦਾ ਵੀ ਧੱਕਾ ਵੀ ਸਿੱਖਾਂ ਨਾਲ ਹੁੰਦਾ ਤੇ ਪਰਚੇ ਵੀ ਸਿੱਖਾਂ ਤੇ ਹੁੰਦੇ।
ਬਿਲਕੁਲ।
ਹਾਂਜੀ। ਸਿੱਖਾਂ ਨੂੰ ਹੀ ਅੱਤਵਾਦੀ, ਵੱਖਵਾਦੀ, ਭੜਕਾਊ ਕਹਿ ਕੇ ਸਿੱਖਾਂ ਨੂੰ ਹੀ ਖਤਮ ਕੀਤਾ ਜਾਂਦਾ।
ਮੈਂ ਉਹਨਾਂ ਨੂੰ ਡੁਪਲੀਕੇਟ ਸਿੱਖ, ਨਕਲੀ ਸਿੱਖ ਕਿਉਂ ਕਿਹਾ? ਵੀ ਜਿਹੜੇ ਬੰਦਿਆਂ ਨੂੰ ਆਪਣੇ ਸੰਵਿਧਾਨ ਦਾ ਹੀ ਪਤਾ ਨਹੀਂ, ਸਿਧਾਂਤ ਦਾ ਹੀ ਪਤਾ ਨਹੀਂ, ਮਰਜ਼ਾਦਾ ਦਾ ਹੀ ਪਤਾ ਨਹੀਂ, ਹਾਂਜੀ, ਤੇ ਅਸੀਂ ਹੁੱਲੜਬਾਜ਼ੀ ਟੋਪੀਆਂ ਪਾ ਕੇ, ਜਿਵੇਂ ਤੁਸੀਂ ਆਖਿਆ, ਹੁਣ ਕਈ ਪੁਲਿਸ ਪ੍ਰਸ਼ਾਸਨ ਵਿੱਚ ਵੀ ਬਹੁਤ ਪੜ੍ਹੇ ਲਿਖੇ ਅਫਸਰ, ਬਿਲਕੁਲ, ਸੱਚ ਨੂੰ ਸੱਚ ਕਹਿਣ ਵਾਲੇ ਆ, ਔਰ ਉਹ ਸਾਡੇ ਸਿਧਾਂਤਾਂ ਤੋਂ ਵੀ ਜਾਣੂ ਆ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜਿਹੜਾ ਰਹਿਣ ਵਾਲਾ ਨਾ ਜੀ, Himachal Pradesh ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਅੱਜ ਨਜ਼ਰ ਆਉਂਦੀਆਂ ਨੇ, ਜਿੱਥੇ ਕਿ ਸਾਡੇ ਸਿੱਖ ਨੌਜਵਾਨ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਨੇ ਤੇ ਕੁਝ ਲੋਕਾਂ ਵੱਲੋਂ ਉੱਥੇ ਸਾਡੇ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਸੰਤ ਜਰਨੈਲ ਸਿੰਘ ਖਾਲਸਾ ਜੀ, ਉਹਨਾਂ ਦੇ ਜਿਹੜੇ ਚਿੱਤਰ ਲੱਗੇ ਹੋਏ ਝੰਡੇ ਆ, ਉਹ ਉਤਾਰੇ ਜਾਂਦੇ ਆ ਤੇ ਸਿੱਖ ਕੌਮ ਦੇ ਵਿੱਚ ਇੱਕ ਰੋਸ ਪਾਇਆ ਜਾ ਰਿਹਾ ਹੈ। ਤੇ ਆਪਣੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਅੱਜ ਕੌਮ ਦੇ ਮਹਾਨ ਕਵੀਸ਼ਰ, ਜਿਨ੍ਹਾਂ ਨੇ ਹਮੇਸ਼ਾ ਹੀ ਸਾਡੇ ਸਿੰਘਾਂ ਦੀਆਂ, ਯੋਧਿਆਂ ਦੀਆਂ, ਖਾੜਕੂ ਸਿੰਘਾਂ ਦੀਆਂ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਤੇ ਇੱਕ ਮਾਣਮੱਤੀ ਸ਼ਖਸੀਅਤ ਹੈ, ਵੀਰ ਨਿਸ਼ਾਨ ਸਿੰਘ ਜੀ ਝਬਾਲ। ਆਓ ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਪਹਿਲਾਂ ਇਸ ਘਟਨਾ ਨੂੰ, ਜਿਹੜਾ ਨਿਸ਼ਾਨ ਦੀ ਬੇਅਦਬੀ ਹੋਈ, ਸੰਤ ਜਰਨੈਲ ਸਿੰਘ ਖਾਲਸਾ, ਉਹਨਾਂ ਦੇ ਲੱਗੇ ਹੋਏ ਝੰਡੇ ਜਿਹੜੇ ਉਤਾਰੇ ਗਏ ਖਿੱਚ ਕੇ, ਇੱਕ ਆਮ ਲੋਕਾਂ ਵੱਲੋਂ, ਕਿਸੇ ਪ੍ਰਸ਼ਾਸਨ ਵੱਲੋਂ ਨਹੀਂ, ਆਮ ਲੋਕਾਂ ਵੱਲੋਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਬਹੁਤ ਮੰਦਭਾਗੀ ਘਟਨਾ, ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਆ, ਯੂਥ ਵਿੰਗ, ਜਿਹੜਾ ਯੂਥ ਨੌਜਵਾਨ ਆ, ਉਹ ਬਹੁਤ ਹੀ ਆਪਣੇ ਆਪ ਨੂੰ ਧੱਕਾ ਮਹਿਸੂਸ ਕਰਦਾ, ਕਿਉਂਕਿ ਉਹ ਸਰਕਾਰਾਂ ਵੱਲੋਂ ਸਤਾਏ ਪਏ ਆ। ਕੋਈ ਰੋਜ਼ਗਾਰੀ ਕਰਕੇ, ਬੇਰੁਜ਼ਗਾਰੀ ਕਰਕੇ ਸਤਾਇਆ ਪਿਆ, ਕੋਈ ਨਸ਼ਿਆਂ ਕਰਕੇ ਸਤਾਇਆ ਪਿਆ, ਕੋਈ ਕਿਸੇ ਕਰਕੇ ਸਤਾਇਆ ਪਿਆ। ਉਹ ਆਪਣੇ ਮਨ ਨੂੰ ਸਕੂਨ ਦੇਣ ਵਾਸਤੇ ਆਪਣੇ ਗੁਰਧਾਮਾਂ ਦੀ ਯਾਤਰਾ ਲਈ ਜਾਂਦੇ। ਯਾਤਰਾ ਤੇ ਅੱਜ ਜਿੰਨੇ ਵੀ ਨੌਜਵਾਨ ਜਾਂਦੇ, ਉਹਨਾਂ ਦੇ ਸਾਰਿਆਂ ਦੇ ਮਨ ਵਿੱਚ ਆਪਣਾ ਆਗੂ ਮੰਨਦੇ ਹੋਏ ਸੰਤ ਜਰਨੈਲ ਸਿੰਘ ਦੀ ਤਸਵੀਰ ਪ੍ਰਤੀ ਉਹ ਸਤਿਕਾਰ ਕਰਦੇ ਆ। ਬਿਲਕੁਲ। ਦੁੱਧ ਮੱਖਣ ਨਾਲ ਪਾਲੇ ਸਰੀਰ ਤੋਂ ਵੀ ਦੁਨੀਆ ਡਰਦੀ ਏ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਏ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਿੱਡਾ ਯੋਧਾ ਵਾ, ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਪਹਿਲੀ ਤੇ ਬੇਨਤੀ ਇਹ ਸੀ ਵੀ ਉਹਨਾਂ ਲੋਕਾਂ ਨੇ ਇਸ ਮੌਕੇ, ਹੋਲੇ ਮਹੱਲੇ ਦੇ ਮੌਕੇ ਤੇ ਸਾਡੇ ਸਿੱਖ ਨੌਜਵਾਨਾਂ ਦੀਆਂ ਭਾਵਨਾ ਨੂੰ, ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਯਤਨ ਕੀਤੀ।
ਤਸਵੀਰ ਤੋਂ ਵੀ ਵਾਹ ਵਾਹ, ਕਿਆ ਬਾਤ।
ਹਾਂਜੀ, ਦੂਜਾ ਉਹਨਾਂ ਨੇ ਸਾਡੇ ਉਹ ਮਹਾਨ ਨਾਇਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ, ਵੀ ਉਹ ਅਮਨ ਸੂਦ ਕਹਿ ਵੀ ਰਿਹਾ ਵੀ ਮੈਨੂੰ ਸਿੱਖੀ ਦੇ ਝੰਡੇ ਨਾਲ ਨਫ਼ਰਤ ਨਹੀਂ, ਮੈਨੂੰ ਸੰਤਾਂ ਨਾਲ ਨਫ਼ਰਤ ਹੈ।
ਕਿਹਾ ਉਹਨਾਂ ਨੇ, ਬਿਲਕੁਲ।
ਸੰਤਾਂ ਨਾਲ ਜੇ ਨਫ਼ਰਤ ਹੈ ਕੋਈ, ਤੂੰ ਹੋਰ ਤਰੀਕਾ ਕੱਢ ਲਾ। ਤੂੰ ਜ਼ਰੂਰ ਹੀ ਮੰਨ ਲਾ ਜੇ ਨੌਜਵਾਨ ਉਹਦੇ ਗਲ ਪੈਂਦੇ ਜਾਂ ਕੋਈ ਖੂਨ ਖਰਾਬਾ ਹੋ ਜਾਂਦਾ ਜਾਂ ਇੱਕ ਅੱਧਾ ਮਾਰਿਆ ਜਾਂਦਾ ਜਾਂ ਉੱਧਰੋਂ ਮਰ ਜਾਂਦਾ ਜਾਂ ਇੱਧਰੋਂ ਮਰ ਜਾਂਦਾ, ਫਿਰ ਵੀ ਦੋਸ਼ੀ ਸਿੱਖਾਂ ਨੂੰ ਹੀ ਬਣਾਇਆ ਜਾਣਾ।
ਬਣਾਇਆ ਜਾਣਾ ਹੈ, ਬਿਲਕੁਲ।
ਹਾਂਜੀ। ਬਿਲਕੁਲ। ਉਹ ਇੱਕ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਭਾਈਚਾਰਕ ਸਾਂਝ ਨੂੰ, ਜਦੋਂ ਕਿ ਸਿੱਖ ਕਦੇ ਵੀ ਕਿਸੇ ਦੇ ਝੰਡੇ ਤੇ ਅਜੇ ਤੱਕ ਸਿੱਖ ਨੇ ਕਦੇ ਵਿਰੋਧ ਕੀਤਾ, ਕੋਈ ਦੱਸ ਦੇਵੇ। ਤੇ ਨਾਲੇ ਅਮਨ ਸੂਦ ਤੇ ਉਹਦੇ ਸਾਥੀਆਂ ਨੂੰ ਕੀ ਹੱਕ ਆ ਵੀ ਸਾਡੇ ਉਹ ਸੰਤਾਂ ਦੇ ਝੰਡੇ ਤੇ ਜਾਂ ਸੰਤਾਂ ਦੇ ਬੈਨਰ ਤੇ ਵਿਰੋਧ ਕਰੇ? ਉਹਦੇ ਕੋਲ ਕੋਈ ਕਾਨੂੰਨੀ ਹੱਕ ਆ? ਜੇ ਉਹਦੇ ਕੋਲ ਕਾਨੂੰਨੀ ਹੱਕ ਆ ਤੇ ਉਹ ਪਹਿਲੋਂ ਉਹਦੇ ਵਿੱਚ ਕਰ ਦਿੰਦਾ ਵੀ ਇਸ ਹਿਮਾਚਲ ਦੇ ਇਸ ਇਲਾਕੇ ਵਿੱਚ ਆਹ ਚੀਜ਼ ਬੈਨ ਕੀਤੀ ਗਈ ਆ। ਹਾਂਜੀ, ਉਹਦੇ ਵਿੱਚ ਇਹ ਪ੍ਰਸ਼ਾਸਨ ਵੇਖਦਾ।
ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਇੱਕ ਟੀਵੀ ਸ਼ੋਅ ਦੇ ਵਿੱਚ ਇਹ ਗੱਲ ਮੰਨੀ ਆ ਕਿ ਮੈਂ ਆਮ ਹਾਂ, ਨਾ ਮੈਂ ਕੋਈ ਰਾਜਨੇਤਾ ਵਾਂ, ਨਾ ਮੈਂ ਕੋਈ ਸਰਕਾਰੀ ਬੰਦਾ ਵਾਂ, ਨਾ ਹੀ ਮੈਂ ਕਿਸੇ ਅਹੁਦੇ ਤੇ ਹਾਂ, ਮੈਂ ਇੱਕ ਆਮ ਬੰਦਾ ਵਾਂ। ਇੱਕ ਆਮ ਬੰਦੇ ਨੂੰ ਕਿਹਨੇ ਇਜਾਜ਼ਤ ਦੇ ਦਿੱਤੀ ਵੀ ਕਿਸੇ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ?
ਹਾਂ, ਉਹੋ ਹੀ ਮੈਂ ਕਹਿ ਰਿਹਾ ਨਾ ਵੀ ਆਮ ਬੰਦੇ ਨੂੰ ਜੇ ਉਹਨੂੰ ਕੋਈ ਹੱਕ ਸੀ, ਉਹ ਪ੍ਰਸ਼ਾਸਨ ਤਾਂ ਆਪਣਾ ਹੱਕ ਰੱਖਦਾ ਵੀ ਅਸੀਂ ਇੱਥੋਂ ਇੱਥੇ ਬੈਨ ਕਰ ਦਿੱਤਾ ਗਿਆ। ਹਾਂ। ਤੁਸੀਂ ਪਿਛਲੇ ਸਮੇਂ ਵਿੱਚ ਵੇਖਦੇ ਜੇ ਕਿ ਮਨੋਹਰ ਲਾਲ ਖੱਟੜ, ਹਰਿਆਣੇ ਦਾ ਮੁੱਖ ਮੰਤਰੀ, ਇੱਕ ਗੁਰਦੁਆਰੇ ਵਿੱਚ ਗਿਆ ਤੇ ਕਹਿੰਦਾ ਜੀ ਮੈਂ ਇੱਥੇ ਗੁਰਦੁਆਰੇ ਮੱਥਾ ਨਹੀਂ ਟੇਕਣਾ, ਇੱਥੇ ਸੰਤਾਂ ਦੀ ਤਸਵੀਰ ਲੱਗੀ।
ਹਰਿਆਣੇ ਦੀ ਗੱਲ ਹੈ।
ਹਰਿਆਣੇ ਦੀ। ਹਰਿਆਣੇ ਦੇ ਸਿੱਖਾਂ ਨੇ ਕੱਲੇ ਕੱਲੇ ਗੁਰਦੁਆਰੇ ਸੰਤਾਂ ਦੀ ਤਸਵੀਰ ਲਾਤੀ। ਵਾਹ। ਅੱਜ ਇਹਨੇ ਝੰਡਾ ਲਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਸਿੱਖ ਨੌਜਵਾਨ ਭਾਈ ਪਰਮਜੀਤ ਸਿੰਘ ਮੰਡ, ਹੋਰ ਵੀ ਸਿੱਖ ਨੌਜਵਾਨ ਦਲ ਖਾਲਸੇ ਦੇ, ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਵਾਲੇ ਨੌਜਵਾਨ, ਉਹ ਕੱਲੇ ਕੱਲੇ ਬੱਸ ਤੇ ਝੰਡੇ ਲਾ ਰਹੇ ਵੀ ਹਿਮਾਚਲ ਨੂੰ ਜਾਣ ਵਾਲੀਆਂ ਬੱਸਾਂ ਤੇ ਅਸੀਂ ਝੰਡੇ ਲਾਵਾਂਗੇ। ਹਾਂਜੀ, ਇੱਕ ਉਹਨਾਂ ਸ਼ੁਰੂਆਤ ਤੇ ਉਹ ਹੀ ਕਰਦੇ ਆ, ਵਾਰ-ਵਾਰ ਸਾਨੂੰ ਗੁਲਾਮੀ ਦਾ ਅਹਿਸਾਸ ਦਿਵਾਉਣ ਦਾ ਯਤਨ ਕਰਦੇ ਆ। ਜਿਹੜਾ ਉਹ ਕਹਿੰਦਾ ਸੰਤ ਅੱਤਵਾਦੀ, ਵੱਖਵਾਦੀ, ਹਾਂਜੀ, ਅਜੇ ਤੱਕ ਮੈਨੂੰ ਦੱਸ ਦੇ ਕਿ
ਇੱਥੇ ਇੱਕ ਸਵਾਲ ਲੈ ਲਓ, ਜਿੱਦਾਂ ਸਾਡੇ ਨੌਜਵਾਨਾਂ ਨੇ ਫੋਟੋਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਵਾ ਉਹਨਾਂ ਦੀਆਂ ਬੱਸਾਂ ਤੇ ਜਾਂ ਉਹਨਾਂ ਦੇ ਵਹੀਕਲਾਂ ਤੇ, ਹਨਾ? ਹੁਣ ਮੰਨ ਲਓ ਵੀ ਜਦੋਂ ਇੱਧਰਲੇ ਪਾਸਿਓਂ ਆਪਾਂ ਪੋਸਟਰ ਲਾ ਕੇ ਉਹਨਾਂ ਦੀ ਧਰਤੀ ਤੇ ਭੇਜ ਦਿਆਂਗੇ, ਉਹਨਾਂ ਦੇ ਵਹੀਕਲ ਭੇਜ ਦਿਆਂਗੇ, ਜਦੋਂ ਉਹਨਾਂ ਨੇ ਜਾ ਕੇ ਉਹ ਪੋਸਟਰ ਪਾੜ ਕੇ ਉਹਨੂੰ ਸੁੱਟਿਆ ਗਿਆ, ਉਦੋਂ ਫੇਰ ਸਾਡੇ ਸਿੱਖਾਂ ਨੇ ਭੜਕਣਾ, ਫੇਰ ਇਹੋ ਕੁਝ ਹੋਏਗਾ ਨਾ। ਇਹਦਾ ਮਤਲਬ ਫੇਰ ਇਹ ਕਿ ਤੁਹਾਨੂੰ ਲੱਗਦਾ ਨਹੀਂ ਵੀ ਉਹ ਜਾਇਜ਼ ਨਹੀਂ ਹੈਗਾ ਫੋਟੋ ਲਾ ਕੇ? ਹਾਂ, ਚਲੋ ਵਿਰੋਧ ਕਰਨਾ ਅਲੱਗ ਗੱਲ ਹੈ, ਹਨਾ? ਤੇ ਜਿਹੜਾ ਆਪਾਂ ਫੋਟੋਆਂ ਲਾ ਕੇ ਉਹਨਾਂ ਦੇ ਆਪਾਂ ਭੇਜੀ ਜਾ ਰਹੇ ਹਾਂ, ਤੇ ਜੇ ਉਹਨਾਂ ਨੇ ਬੇਅਦਬੀ ਕਰਤੀ ਤੇ ਫੇਰ ਕੌਣ ਜ਼ਿੰਮੇਵਾਰ ਹੈ?
ਗੱਲ ਤੇ ਇਹੋ ਆ ਵੀ ਪੰਜਾਬ ਦੇ ਮੁੱਦੇ ਇਕੱਲੇ ਤਸਵੀਰਾਂ ਤੱਕ ਨਹੀਂ ਰਹਿ ਗਏ। ਵੀ ਸਾਡੇ ਤੇ ਅਜੇ ਹੋਰ ਬੜੇ ਮੁੱਦੇ ਆ ਜਿਨ੍ਹਾਂ ਤੇ ਸਾਡੀ ਕੌਮ ਨੂੰ ਕੰਮ ਕਰਨਾ ਚਾਹੀਦਾ। ਸਾਡੇ ਨੌਜਵਾਨਾਂ ਨੂੰ ਵੀ ਮਤਲਬ ਬੇਰੁਜ਼ਗਾਰ ਪੱਖੋਂ ਸਾਡਾ ਨੌਜਵਾਨ ਅੱਜ ਨਸ਼ਿਆਂ ਵਿੱਚ ਗਲਤਾਨ ਹੋ ਰਿਹਾ। ਚਲੋ ਸਰਕਾਰਾਂ ਨਸ਼ਿਆਂ ਦੇ ਸੌਦਾਗਰਾਂ ਤੇ ਸ਼ਿਕੰਜਾ ਕੱਸ ਵੀ ਰਹੀਆਂ, ਪਰ ਉਹ ਕਿੰਨਾ ਕੁ ਕੱਸਿਆ ਜਾ ਰਿਹਾ? ਹਾਂਜੀ, ਇਹਦੇ ਵਿੱਚ ਹੋਰ ਪੰਜਾਬ ਦੇ ਪਾਣੀ ਜ਼ਹਿਰੀਲੇ ਹੋ ਰਹੇ ਆ। ਇੱਕ ਸਾਡਾ ਨਾ ਧਿਆਨ ਭਟਕਾਉਣ ਵਾਸਤੇ ਜਾਂ ਇਹੋ ਜਿਹੇ ਫੁਕਰੇ ਲੋਕ ਅਮਨ ਸੂਦ ਵਰਗੇ ਗਨਮੈਨ ਹਾਸਲ ਕਰਨ ਵਾਸਤੇ, ਹਾਂ, ਸਿੱਖੀ ਜਜ਼ਬਾਤ, ਸਿੱਖੀ ਜਜ਼ਬਾਤ ਨਾਲ ਖੇਡਣ ਵਾਸਤੇ, ਹਾਂਜੀ, ਇਹ ਚੀਜ਼ਾਂ ਖੇਡਦੇ ਉਹ ਲੋਕ।
ਮੇਨ ਚੀਜ਼ ਆ ਹੋ ਸਕਦੀ। ਇਹ ਚੀਜ਼ਾਂ ਖੇਡਦੇ।
ਹਾਂਜੀ।
ਅੱਛਾ, ਇੱਕ ਚੀਜ਼ ਨਾ ਹੋਰ, ਸਾਡੇ ਵੱਡ ਵਡੇਰੇ ਅਕਸਰ ਹੀ ਆਪਾਂ ਗੱਲਬਾਤ ਕਰਦਿਆਂ ਕਰਦਿਆਂ ਗੱਲ ਨਿਕਲਦੀ ਆ, ਕਹਿੰਦੇ ਵੀ ਜਿੱਥੇ ਸਤਿਕਾਰ ਨਾ ਮਿਲਦਾ ਹੋਵੇ ਉੱਥੇ ਜਾਣਾ ਨਹੀਂ ਚਾਹੀਦਾ। ਅਕਸਰ ਆਪਾਂ ਗੱਲ ਕਰਦੇ ਆ ਨਾ ਵੀ ਜਿੱਥੇ ਯਾਰ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ, ਹਨਾ, ਜਾਂ ਸਤਿਕਾਰ ਨਹੀਂ ਦਿੰਦਾ, ਉੱਥੇ ਆਪਾਂ ਜਾਂਦੇ ਹੀ ਕਿਉਂ ਆ? ਤੁਹਾਨੂੰ ਲੱਗਦਾ ਨਹੀਂ ਵੀ ਸਿੱਖ ਨੌਜਵਾਨ ਜਿਹੜੇ ਸਾਡੇ ਜਾਂਦੇ ਤੇ ਆਪਾਂ ਹੋਲਾ ਮਹੱਲਾ ਰੋਪੜ ਦੇ ਵਿੱਚ ਮਨਾਓ, ਜਿੱਥੇ ਆਪਣੇ ਅਨੰਦਪੁਰ ਸਾਹਿਬ ਹੈ, ਆਪਾਂ ਗਾਂਹ ਕੁੱਲੂ ਮਨਾਲੀ ਬਰਫ਼ ਵਾਲੇ ਇਲਾਕੇ ਵਿੱਚ ਉੱਥੇ ਆਪਾਂ ਘੁੰਮਣ ਚੱਲ ਜਾਂਦੇ ਆ। ਬਹੁਤ ਲੋਕ ਤਾਂ ਇਹ ਵੀ ਕਹਿੰਦੇ ਵੀ ਜਿਹੜੀ ਜਗ੍ਹਾ ਤੇ ਉਹ ਦਰਸ਼ਨ ਕਰਨ ਜਾਂਦੇ ਆ, ਖਾਸ ਕਰਕੇ ਮਣੀਕਰਨ ਸਾਹਿਬ, ਉਹ ਵੀ ਵਿਵਾਦਾਂ ਦੇ ਘੇਰੇ 'ਚ। ਬਹੁਤ ਸਾਰੇ ਸਿੱਖ ਇਹ ਵੀ ਪ੍ਰਚਾਰ ਕਰਦੇ ਵੀ ਉੱਥੇ ਤਾਂ ਸਿੱਖੀ ਦਾ ਲੈਣਾ ਦੇਣਾ ਕੋਈ ਨਹੀਂ। ਚਲੋ ਕੁਝ ਲੋਕ ਇਹ ਵੀ ਮਾਨਤਾ ਵੀ ਹੈ ਕਈਆਂ ਦੀ, ਪਰ ਕੁਝ ਲੋਕ ਇਹ ਵੀ ਵਿਚਾਰ ਕਰਦੇ ਵੀ ਉੱਥੇ ਤੇ ਸਿੱਖਾਂ ਦਾ ਕੁਝ ਲੈਣਾ ਦੇਣਾ ਹੀ ਨਹੀਂਗਾ, ਤੇ ਫਿਰ ਅਸੀਂ ਕਿਉਂ ਜਾਂਦੇ ਆ? ਅਗਲੇ ਨੂੰ ਚਿੜਾਉਣ ਵਾਸਤੇ ਜਾਂਦੇ ਆ?
ਨਹੀਂ, ਮੈਂ ਤੇ ਉਹ ਕਹਿੰਦਾ ਵੀ ਸਿੱਖ ਨੌਜਵਾਨ ਅੱਜ ਹਰ ਪੱਖੋਂ, ਮਾਨਸਿਕ ਪੱਖੋਂ ਬਹੁਤ ਨੱਪਿਆ ਗਿਆ। ਉਹ ਯਾਤਰਾ ਤੇ ਜਾ ਕੇ ਇੱਕ ਆਪਣੀ ਖੁਸ਼ੀ ਮਹਿਸੂਸ ਕਰਦਾ ਵਾ ਵੀ ਮਤਲਬ ਉਹਨਾਂ ਦੇ ਮਨ ਵਿੱਚ ਉਹ ਆਸਰਾ ਭਾਲਦਾ। ਹੁਣ ਪਿਛਲੇ ਸਮੇਂ ਅੰਦਰ ਜਦੋਂ ਪੰਜਾਬ ਦੀ ਜਵਾਨੀ, ਹਾਂ, ਨਸ਼ਿਆਂ ਵਿੱਚ ਗਲਤਾਨ ਹੋ ਰਹੀ ਸੀ, ਤੇ ਸਾਨੂੰ ਇੱਕ ਆਸ ਦੀ ਕਿਰਨ ਜਾਗੀ ਸੀ, ਖਾਲਸਾ ਵਹੀਰ।
ਜੀ, ਬਿਲਕੁਲ।
ਭਾਈ ਅੰਮ੍ਰਿਤਪਾਲ ਸਿੰਘ ਜੀ, ਹਨਾ। ਉਹਦੇ ਵਿੱਚ ਵੇਖੋ ਕਿੰਨੇ ਨੌਜਵਾਨ ਉਸ ਵਹੀਰ ਵਿੱਚ ਸ਼ਾਮਲ ਹੋਏ ਸੀ। ਹੱਲੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦਾ ਮੁੱਖ ਅਨੰਦਪੁਰ ਸਾਹਿਬ ਵੱਲੇ ਕਰਤਾ ਹੈ ਵੀ ਸਾਡਾ ਮੁੱਖ ਅਨੰਦਪੁਰ ਸਾਹਿਬ ਵੱਲੇ ਹੋਣਾ ਹੋਵੇਗਾ।
ਅਨੰਦਪੁਰ ਸਾਹਿਬ
ਜੀ। ਤੇ ਅਨੰਦਪੁਰ ਸਾਹਿਬ ਵੱਲੇ ਮੁੱਖ ਕੀਤਾ, ਨੌਜਵਾਨ ਅਨੰਦਪੁਰ ਸਾਹਿਬ ਨੂੰ ਤੁਰੇ ਵੀ। ਹਰ ਇੱਕ ਸਿੱਖ ਅਨੰਦਪੁਰ ਸਾਹਿਬ ਨੂੰ ਜਾਂਦਾ ਵੀ ਆ, ਪਿਤਾ ਸਾਡਾ ਗੁਰੂ ਗੋਬਿੰਦ ਸਿੰਘ ਆ, ਮਾਤਾ ਸਾਹਿਬ ਕੌਰ ਆ, ਤੇ ਵਾਸੀ ਅਸੀਂ ਅਨੰਦਪੁਰ ਸਾਹਿਬ ਦੇ ਆ। ਤੇ ਅਸੀਂ ਅਨੰਦਪੁਰ ਸਾਹਿਬ ਆਪਣੇ ਘਰ ਹੀ ਵਾਪਸੀ ਕਰਨੀ ਆ ਨਾ। ਤੇ ਘਰ ਵਾਪਸੀ ਕਰਨ ਵਾਸਤੇ ਆਪਾਂ ਜਾਂਦੇ ਆ। ਪਹਿਲੀ ਗੱਲ, ਨੌਜਵਾਨ ਜੇ ਝੰਡਾ ਲਾ ਕੇ ਜਾਂਦੇ ਤੇ ਉਹਨਾਂ ਨੂੰ ਇਸ ਝੰਡੇ ਦੀ ਰੱਖਿਆ ਕਰਨੀ ਵੀ ਚਾਹੀਦੀ।
ਹਾਂ, ਮੇਨ ਪੁਆਇੰਟ ਇਹ ਹੈ।
ਸਿੱਖ ਇਤਿਹਾਸ ਵਿੱਚ ਇੱਕ ਵਾਕਿਆ ਆਉਂਦਾ, ਇੱਕ ਵਾਰ ਇੱਕ ਸਿੰਘ ਸੀ, ਉਹਦੇ ਹੱਥ 'ਚ ਝੰਡਾ ਫੜਿਆ ਤੇ ਉਹ ਝੰਡਾ ਲਾ ਕੇ ਆਪਣੀ ਕੌਮ ਦੀ ਅਗਵਾਈ ਕਰ ਰਿਹਾ।
ਜੀ, ਜੀ।
ਉਹਨੂੰ ਮੁਗਲ ਜਰਨੈਲ ਕਹਿੰਦਾ ਵੀ ਜੇ ਮੈਂ ਤੇਰੇ ਹੱਥ ਵੱਢ ਤੇ, ਝੰਡਾ ਸੁੱਟ ਦੇ, ਮੈਂ ਨਹੀਂ ਤੇ ਤੇਰੇ ਹੱਥ ਵੱਢ ਦੇਣੇ। ਉਹ ਕਹਿੰਦਾ ਵੱਢ ਦੇ। ਕਹਿੰਦਾ ਜੇ ਮੈਂ ਤੇਰੇ ਹੱਥ ਵੱਢ ਤੇ ਝੰਡਾ ਕਿਵੇਂ ਫੜੇਂਗਾ? ਕਹਿੰਦਾ ਫਿਰ ਮੈਂ ਪੈੜਾਂ ਨਾਲ ਫੜ ਲੂੰ। ਕਹਿੰਦਾ ਜੇ ਮੈਂ ਤੇਰੇ ਪੈੜ ਵੀ ਵੱਢ ਤੇ ਫੇਰ? ਕਹਿੰਦਾ ਫਿਰ ਮੈਂ ਮੂੰਹ ਨਾਲ ਫੜ ਲੂੰ। ਉਹ ਕਹਿੰਦਾ ਮੈਂ ਤਲਵਾਰ ਮਾਰ ਕੇ ਤੇਰਾ ਸਿਰ ਕੱਟ ਤਾ, ਫਿਰ ਝੰਡਾ ਕਿਵੇਂ ਸਾਂਭੇਗਾ? ਕਹਿੰਦਾ ਫਿਰ ਜਿਹੜਾ ਝੰਡਾ ਨਾ ਜਿਹਦਾ ਹੈਗਾ ਉਹ ਆਪੇ
ਆਪੇ ਸਾਂਭ ਲਊ। ਇੰਨਾ ਵਿਸ਼ਵਾਸ ਗੁਰੂ ਤੇ।
ਇੰਨਾ ਵਿਸ਼ਵਾਸ ਗੁਰੂ ਦੇ ਉੱਤੇ। ਇੰਨਾ ਵਿਸ਼ਵਾਸ ਸਾਡੇ ਉਹਨਾਂ ਨੌਜਵਾਨਾਂ ਵਿੱਚ ਹੋਣਾ ਚਾਹੀਦਾ। ਹਾਂਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਾਂ ਤੇ ਫਿਰ ਉੱਥੇ ਅੜਦੇ, ਝੰਡੇ ਦੀ ਜੇ ਬੇਅਦਬੀ ਹੋ ਰਹੀ ਸੀ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਸੀ।
ਉਹਦੇ ਨਾਲ ਜ਼ਰੂਰੀ ਨਹੀਂ ਵੀ ਲੜ ਕੇ ਕਰਦੇ, ਕੋਈ ਕਾਨੂੰਨੀ ਤਰੀਕਾ ਅਪਣਾ ਲੈਂਦੇ। ਕੋਈ ਕਾਨੂੰਨੀ ਤਰੀਕਾ ਵੀ ਹੋਊਗਾ ਹੀ।
ਉੱਥੇ ਦਰਖਾਸਤ ਦਿੱਤੀ ਜਾ ਸਕਦੀ ਸੀ।
ਸਾਰਾ ਕੁਝ ਕੀਤਾ ਜਾ ਸਕਦਾ। ਹਾਂਜੀ, ਉਹ ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਵੀ ਜਦੋਂ ਸਾਰੇ ਹੀਲੇ ਮੁੱਕ ਜਾਣ, ਫਿਰ ਤਲਵਾਰ ਚੁੱਕਣੀ ਮਾਲਾ ਚੁੱਕਣ ਦੇ ਬਰਾਬਰ ਆ। ਹਾਂ। ਕੁਝ ਹੀਲੇ ਤੇ ਆਪਾਂ ਵਰਤਦੇ। ਹਾਂ। ਹਾਂਜੀ।
ਹਾਂ, ਪੁਲਿਸ ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ? ਉੱਥੋਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਮੂਕ ਦਰਸ਼ਕ ਬਣ ਕੇ ਖੜਾ ਰਿਹਾ, ਉਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ।
ਪੁਲਿਸ ਪ੍ਰਸ਼ਾਸਨ ਨੇ ਮੇਰੇ ਖਿਆਲ 'ਚ ਪਹਿਲੋਂ ਸਾਰਿਆਂ ਨੂੰ ਇਹ ਚੇਤਾਵਨੀ ਵੀ ਦਿੱਤੀ ਹੋਈ ਹੈ, ਐਤਕੀਂ ਹੋਲੇ ਮਹੱਲੇ ਤੋਂ ਪਹਿਲੋਂ ਚੇਤਾਵਨੀਆਂ ਦਿੱਤੀਆਂ ਗਈਆਂ ਵੀ ਟਰੈਕਟਰ ਦਾ ਤੇ ਉਹ ਸਪੀਕਰ ਵਗੈਰਾ ਨਾ ਲਾ ਕੇ ਆਓ।
ਪਰ ਇੱਥੇ ਜਿੱਥੇ ਉਹ ਦਰਸ਼ਕ ਖੜਾ ਬਣ ਕੇ ਰਿਹਾ, ਪਰ ਹੁਣ ਵੀ ਉਹ ਕਾਰਵਾਈ ਕਰ ਸਕਦਾ, ਹੁਣ ਵੀ ਅਮਨ ਸੂਦ ਦੇ ਉੱਤੇ ਪਰਚਾ ਹੋ ਸਕਦਾ, ਪਰ ਉਹਦੇ ਉਸੇ ਕਾਨੂੰਨ ਤਹਿਤ, ਹਿੰਦੁਸਤਾਨ ਦੇ ਕਾਨੂੰਨ ਤਹਿਤ ਹੀ ਉਹਨਾਂ ਤੇ ਪਰਚਾ ਕਰੇ। ਪਰ ਜਦੋਂ ਵੀ ਕਿਤੇ ਗੱਲ ਹੁੰਦੀ ਆ, ਸਾਡੇ ਤਾਂ ਸਾਨੂੰ ਰੋਸ ਹੁੰਦਾ ਵੀ ਧੱਕਾ ਵੀ ਸਿੱਖਾਂ ਨਾਲ ਹੁੰਦਾ ਤੇ ਪਰਚੇ ਵੀ ਸਿੱਖਾਂ ਤੇ ਹੁੰਦੇ ਆ। ਬਿਲਕੁਲ। ਹਾਂਜੀ। ਸਿੱਖਾਂ ਨੂੰ ਹੀ ਅੱਤਵਾਦੀ, ਵੱਖਵਾਦੀ, ਭੜਕਾਊ ਕਹਿ ਕੇ ਸਿੱਖਾਂ ਨੂੰ ਹੀ ਖਤਮ ਕੀਤਾ ਜਾਂਦਾ।
ਇੱਕ ਚੀਜ਼ ਅਸੀਂ ਅਕਸਰ ਸੁਣਦੇ ਆਏ ਹਾਂ ਵੀ ਸੰਤ ਜਰਨੈਲ ਸਿੰਘ ਖਾਲਸਾ ਜੀ ਤੇ ਕੋਈ FIR ਦਰਜ ਨਹੀਂ ਹੋਈ। ਹਾਂ। ਹੈ ਨਾ? ਪਰ ਅੱਜ ਵੀ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਵਾ, ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਜਿਹੜਾ ਪ੍ਰਚਾਰਦੇ ਨੇ, ਹੈ ਨਾ? ਉਹਨਾਂ ਨੂੰ ਇੱਕ ਬਹੁਤ ਕੱਟੜਪੰਥੀ ਜਿਹੜਾ ਵਾ ਪ੍ਰਚਾਰਿਆ ਗਿਆ।
ਵੀਰ ਜੀ, ਨਵਦੀਪ ਗੁਪਤਾ ਇੱਕ ਹਿੰਦੂ ਸੱਜਣ ਆ।
ਜੀ, ਜੀ।
ਉਹਨੇ ਸਰਕਾਰ ਤੋਂ ਸਵਾਲ ਪੁੱਛਿਆ ਵੀ
ਨਵਦੀਪ ਗੁਪਤਾ ਹਿੰਦੂ ਸੱਜਣ ਆ।
ਹਾਂ, ਚੰਡੀਗੜ੍ਹ ਦਾ। ਜੀ। ਉਹਨੇ ਇਹ ਸਵਾਲ ਪੁੱਛਿਆ ਸੀ ਵੀ RTI ਦੇ ਰਾਹੀਂ ਸਰਕਾਰ ਨੂੰ ਵੀ ਇਹਨਾਂ ਤੇ ਕਿੰਨੇ ਪਰਚੇ, ਕਿੰਨੇ ਕੇਸ ਹੈ। ਕੋਈ ਵੀ ਸਰਕਾਰ ਇਹਦਾ ਜਵਾਬ ਨਹੀਂ ਸੀ ਦੇ ਸਕੀ, ਕਹਿੰਦੀ ਕੋਈ ਪਰਚਾ, ਕੋਈ
ਕੋਈ ਪਰਚਾ, FIR ਨਹੀਂ।
ਹਿੰਦੂਆਂ ਦੇ ਵਿਰੋਧੀ ਸੰਤ ਹੈ ਹੀ ਨਹੀਂ ਸੀ।
ਫਿਰ ਇਹਨਾਂ ਨੂੰ ਡਰ ਕਾਹਦਾ ਹੈ? ਕਿਹੜੀ ਚੀਜ਼ ਦਾ ਡਰ ਹੈ?
ਕਈ ਹਿੰਦੂ ਸੱਜਣ ਸੰਤਾਂ ਦੇ ਨਾਲ ਰਲ ਕੇ ਸ਼ਹਾਦਤ ਜਾਮ ਵੀ ਪੀਤੇ ਆ। ਤਰਨ ਤਾਰਨ ਸ਼ਹਿਰ ਦੀ ਗੱਲ ਹੀ ਆ। ਹਾਂ। ਇੱਥੇ ਇੱਕ ਚਮਨ ਲਾਲ ਨਾਂ ਦਾ ਬੰਦਾ ਇੱਥੇ ਵੱਸਦਾ। ਜੀ। ਉਹਦਾ ਮੁੰਡਾ ਸਿੱਖ ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ। ਜੀ। ਬਾਅਦ ਵਿੱਚ ਜਿਨ੍ਹਾਂ ਅਫਸਰਾਂ ਨੇ ਸ਼ਹੀਦ ਕੀਤਾ, ਚਮਨ ਲਾਲ ਜੀ ਨੇ ਉਹਨਾਂ ਤੇ ਕੇਸ ਕੀਤਾ।
ਜੀ, ਜੀ, ਮੈਂ ਜਾਣਦਾ ਉਸ ਪਰਿਵਾਰ ਨੂੰ। ਜੀ, ਬਿਲਕੁਲ।
ਭਾਈ ਬੀਬੀ ਪਰਮਜੀਤ ਕੌਰ ਖਾਲੜਾ, ਜਸਵੰਤ ਸਿੰਘ ਖਾਲੜੇ ਤੋਂ ਬਾਅਦ ਤਾਂ। ਬਿਲਕੁਲ। ਜੇ ਸਿੱਖ ਹਿੰਦੂ ਵਿਰੋਧੀ ਸੀ ਤੇ ਫਿਰ ਇਹ ਹਿੰਦੂ ਘਰਾਣੇ ਦੇ ਜਿਹੜੇ ਬੱਚੇ ਸੀ, ਕਿਉਂ ਸੰਤਾਂ ਦੇ ਵਾਸਤੇ ਆਪਣੀਆਂ ਜਾਨਾਂ ਵਾਰੀਆਂ? ਹਾਂਜੀ। ਸੰਤ ਨਾ ਹਿੰਦੂ ਵਿਰੋਧੀ ਸੀ, ਉਹ ਸਿਰਫ ਜ਼ੁਲਮ ਦੇ ਵਿਰੋਧੀ ਸੀ, ਜ਼ੁਲਮ ਕਰਨ ਵਾਲਿਆਂ ਦੇ ਵਿਰੋਧੀ ਸੀ। ਸਾਡੀ ਨਿਗਾਹ ਵਿੱਚ ਸਾਡੇ ਜਰਨੈਲ ਸੀ 20ਵੀਂ ਸਦੀ ਦੇ ਮਹਾਨ ਜਰਨੈਲ ਦਾ ਰੁਤਬਾ ਅਸੀਂ ਉਹਨੂੰ ਦਿੰਦੇ। ਹਾਂਜੀ।
ਸੈਂਟਰ ਦੀ ਸਰਕਾਰ ਨੂੰ ਕਿਉਂ ਨਹੀਂ ਬੋਲਣਾ ਆਇਆ? ਉਹ ਕਿਉਂ ਨਹੀਂ ਬੋਲੇ ਕਿ ਜੇ ਉਹਨਾਂ ਤੇ ਕੋਈ FIR ਨਹੀਂ ਗੀ, ਹੈ ਨਾ? ਹਾਂ। ਤੁਸੀਂ ਵੇਖਿਆ ਹੋਊਗਾ, ਇੱਕ ਸ਼ਾਇਦ ਬਿਹਾਰ ਦੇ ਮੁੱਖ ਮੰਤਰੀ ਦਾ ਬਿਆਨ ਵੀ ਆਇਆ ਕਿ ਮੈਂ ਉਹਨਾਂ ਨੂੰ ਸੰਤ ਮੰਨਦਾ, ਹੈ ਨਾ? ਆਇਆ ਸੀ ਨਾ? ਤੇ ਸੈਂਟਰ ਕਿਉਂ ਨਹੀਂ ਬੋਲਦਾ? ਸਾਡੀ ਪੰਜਾਬ ਸਰਕਾਰ ਕਿਉਂ ਨਹੀਂ ਬੋਲੀ? ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨਾ, ਪੰਜਾਬ ਸਰਕਾਰ ਨੂੰ ਤਾਂ ਬੋਲਣਾ ਚਾਹੀਦਾ ਨਾ ਵੀ ਤੁਸੀਂ ਸੰਤਾਂ ਦੀ ਤਸਵੀਰ ਨਾਲ ਤੁਹਾਨੂੰ ਕੀ ਦੁੱਖ ਹੈ ਭਾਈ? ਬੋਲਣਾ ਚਾਹੀਦਾ ਸੀ ਨਾ।
ਇਹਦੇ ਵਿੱਚ ਜ਼ਿੰਮੇਵਾਰੀ ਆਪਣੀ ਹਰ ਇੱਕ ਬੰਦੇ ਨੂੰ ਨਿਭਾਉਣੀ ਪਵੇਗੀ, ਜੇ ਪੰਜਾਬ ਨੂੰ ਆਪਾਂ ਸੁਖੀ ਵਸਦਾ ਵੇਖਣਾ ਚਾਹੁੰਦੇ। ਜੇ ਪੰਜਾਬ ਨੂੰ ਅੱਗ ਲਾ ਕੇ ਰੋਟੀਆਂ ਸੇਕਣ ਦਾ ਯਤਨ ਕਰਾਂਗੇ, ਤੇ ਉਸ ਅੱਗ ਵਿੱਚ ਕਿਸੇ ਨਾ ਕਿਸੇ ਦਿਨ ਅਸੀਂ ਆਪ ਵੀ ਸੜ ਜਾਂਗੇ।
ਭਾਈ ਨਿਸ਼ਾਨ ਸਿੰਘ ਜੀ, ਇੱਕ ਚੀਜ਼ ਹੋਰ ਜਾਣਨੀ ਚਾਹਾਂਗੇ ਵੀ ਜਦੋਂ ਸਾਡੇ ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਐਂਟਰੀ ਕਰਦੇ ਆ, ਉਹਨਾਂ ਕੋਲੋਂ ਮੋਟਰਸਾਈਕਲ ਦੇ 50 ਰੁਪਏ, ਗੱਡੀਆਂ ਦੇ ਸ਼ਾਇਦ 200 ਤੋਂ 250 ਰੁਪਏ ਦੀ ਪਰਚੀ ਵੀ ਕੱਟੀ ਜਾਂਦੀ ਹੈ। ਪਰ ਜਦੋਂ ਹਿਮਾਚਲ ਵਾਲੀਆਂ ਗੱਡੀਆਂ ਸਾਡੇ ਪੰਜਾਬ 'ਚ ਐਂਟਰ ਹੁੰਦੀਆਂ ਨੇ, ਉਹਤੇ ਕੋਈ ਪਰਚੀ ਨਹੀਂ ਕੱਟੀ ਜਾਂਦੀ, ਕੋਈ ਰਸੀਦ ਨਹੀਂ। ਕੀ ਆ ਸਾਡਾ ਪੰਜਾਬ ਜਿਹੜਾ ਉਹ ਗੁਰੂਆਂ ਦੀ ਧਰਤੀ ਹੋਣ ਕਰਕੇ ਉਹ ਉਹਨਾਂ ਤੋਂ ਕੁਛ ਨਹੀਂ ਲੈਂਦਾ ਕਿ ਜਾਂ ਇੱਥੇ ਕੋਈ ਅਸੀਂ ਅਨਾਥ ਆਸ਼ਰਮ ਖੋਲ੍ਹ ਕੇ ਰੱਖਿਆ ਵੀ ਜਿਹੜਾ ਮਰਜ਼ੀ ਐਂਟਰ ਕਰ ਜਾਵੇ?
ਨਹੀਂ, ਉਹ ਗੱਲ ਨਹੀਂ। ਅਸਲ ਵਿੱਚ ਪੰਜਾਬ ਨੂੰ ਲੁੱਟਣ ਦੇ ਹੀ ਤਰੀਕੇ ਆ। ਹਾਂਜੀ। ਜੋ ਹੱਕ, ਜੇ ਸਾਡੇ ਕੋਲੋਂ ਪਰਚੀ ਲਈ ਜਾਂਦੀ, ਸਾਡੇ ਕੋਲ ਟੈਕਸ ਲਿਆ ਜਾਂਦਾ, ਸਾਡਾ ਵੀ ਹੱਕ ਬਣਦਾ, ਪੰਜਾਬ ਦੇ ਸਰਕਾਰ ਦਾ ਹੱਕ ਬਣਦਾ ਵੀ ਉਹਨਾਂ ਕੋਲੋਂ ਉਹਦਾ ਜਿਵੇਂ ਟੋਲ ਟੈਕਸ ਲੱਗਦਾ ਜਾਂ ਇਸ ਤਰ੍ਹਾਂ ਉਹਨਾਂ ਕੋਲ ਲਿਆ ਜਾਵੇ।
ਸਾਡਾ ਵੀ ਹੱਕ ਬਣਦਾ ਨਾ ਫਿਰ।
ਬਿਲਕੁਲ। ਪਰ ਇਹ ਪੰਜਾਬ ਦੇ ਲੋਕਾਂ ਨੂੰ ਹਰ ਤਰੀਕੇ ਨਾਲ ਦਬਾਉਣ ਦਾ ਹੀ ਯਤਨ ਕਰਦੇ ਆ ਵੀ ਮਤਲਬ ਇਹਨਾਂ ਨੂੰ ਲੁੱਟਿਆ ਵੀ ਜਾਵੇ। ਹਾਂਜੀ। ਤੇ
ਜੀ, ਜੀ। ਕੁਝ ਬੁੱਧੀਜੀਵੀ ਤਾਂ ਇਹ ਵੀ ਕਹਿ ਰਹੇ ਆ ਵੀ ਪੰਜਾਬ ਵਾਲਿਓ, ਤੁਹਾਡੇ ਪੈਸੇ ਦੇ ਨਾਲ ਹਿਮਾਚਲ ਦਾ ਖਰਚਾ ਪਾਣੀ ਚੱਲ ਰਿਹਾ, ਉਹਨਾਂ ਦੇ ਕਾਰੋਬਾਰ ਚੱਲ ਰਹੇ ਨੇ। ਤੁਸੀਂ ਵੱਡੇ ਵੱਡੇ ਉੱਧਰ ਹੋਟਲਾਂ ਦੇ ਪੈਸੇ ਖਰਚਦੇ ਹੋ ਜਦੋਂ ਤੁਸੀਂ ਜਾਂਦੇ ਹੋ ਉੱਥੇ, ਤੁਸੀਂ ਐਂਟਰੀ ਫੀਸ ਵੀ ਦੇ ਕੇ ਜਾਂਦੇ ਹੋ, ਟੈਕਸ ਵੀ ਦੇ ਕੇ ਆਉਂਦੇ ਹੋ, ਹਨਾ? ਕਈਆਂ ਦੇ ਚਲਾਨ ਹੋ ਜਾਂਦੇ, ਵੱਡੇ ਵੱਡੇ ਚਲਾਨ ਵੀ ਕੱਟੇ। ਸਾਰਾ ਕੁਝ ਸਾਡੇ ਪੈਸੇ ਦੇ ਨਾਲ ਹਿਮਾਚਲ ਚੱਲ ਰਿਹਾ, ਕੁਝ ਲੋਕਾਂ ਦਾ ਇਹ ਕਹਿਣਾ। ਤੇ ਉਹ ਕਹਿੰਦੇ ਫਿਰ ਇਹਦਾ ਮਤਲਬ ਇਹ ਤੁਸੀਂ ਜਾਓ ਹੀ ਨਾ ਤੇ ਆਪੇ ਇਹਨਾਂ ਨੂੰ ਇਹ ਚੀਕਾਂ ਪੈ ਜਾਣੀਆਂ 2-4 ਸਾਲ।
ਉਹ ਪਿੱਛੇ ਜਿਹੇ ਵੀ ਇਸ ਤਰ੍ਹਾਂ ਇੱਕ ਹੋਈ ਸੀ ਵੀ ਮਤਲਬ ਨਹੀਂ, ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ, ਮੁੜ ਕੇ ਮਾਫੀਆਂ ਤੇ ਆ ਗਏ ਸੀ।
ਹੋਈ ਸੀ ਨਾ ਗੱਲ
ਹਾਂ। ਹਾਂਜੀ।
ਐਤਕੀਂ ਕਿਉਂ ਨਹੀਂ ਹੋਣਾ ਚਾਹੀਦਾ ਫਿਰ? ਹੁਣ ਵੀ ਕਹਿਣ ਇੱਕ ਵਾਰੀ ਪੰਜਾਬ ਦੀ ਕਹਵੇ, ਗੌਰਮਿੰਟ ਕਹਵੇ ਜਾਂ ਆਪਣੇ ਸਾਡੇ ਪੰਜਾਬੀ ਸਿੱਖ ਜਥੇਬੰਦੀਆਂ।
ਪੰਜਾਬ ਦਾ ਹਮਦਰਦ ਕੌਣ ਆ? ਹਾਂ। ਜਿਹੜੇ ਹਮਦਰਦ ਸੀ ਉਹ ਤੇ ਚਲੋ ਆਪੋ ਆਪਣੇ ਵੱਖਰੇ ਵੱਖਰੇ ਥਾਵਾਂ ਤੇ ਬੈਠੇ ਆ। ਹਾਂ। ਉਹਨਾਂ ਨੂੰ ਆਪਣੇ ਮਸਲਿਆਂ ਤੋਂ ਹੀ ਨਹੀਂ ਵਿਹਲ ਮਿਲਦੀ। ਹਾਂ। ਹੁਣ ਸਾਡੀ ਜਿਹੜੀ ਸਿੱਖ ਕੌਮ ਹੈ, ਉਹ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਬੇਨਤੀ ਕਰੇਗੀ। ਬਿਲਕੁਲ। ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਵਿਧੀ ਵਿਧਾਨ ਕਰ ਦੇਣ, ਹਾਂ, ਵੀ ਅਸੀਂ ਤਸਵੀਰ ਦੇ ਪੁਜਾਰੀ ਹਾਂ ਜਾਂ ਅਸੀਂ ਗੁਰੂ ਸ਼ਬਦ ਦੇ ਪੁਜਾਰੀ ਹਾਂ। ਬਿਲਕੁਲ। ਅਸੀਂ ਕਿਹੜੇ ਯੋਧੇ ਦੀ ਤਸਵੀਰ ਲਾਉਣੀ ਜਾਂ ਕਿਹੜੇ ਦੀ ਨਹੀਂ ਲਾਉਣੀ। ਹਾਂ, ਹਾਂ। ਕੋਈ ਸਾਡਾ ਇਹੋ ਜਿਹਾ ਮਾਪਦੰਡ ਬਣਨਾ ਚਾਹੀਦਾ। ਜੀ। ਹਾਂਜੀ। ਜੇ ਸਾਡੇ ਨਾਲ ਧੱਕਾ ਹੁੰਦਾ, ਹਾਂ, ਅਸੀਂ ਕਿੱਧਰ ਵੇਖਣਾ? ਅਸੀਂ ਆਪਣੇ ਜਿਹੜੇ ਸਾਡੇ ਪੰਥ ਲੀਡਰ ਆ, ਹਾਂ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਕੋਈ ਕਮੇਟੀ ਬਣਾ ਕੇ ਇਹਦੀ ਪੜਤਾਲ ਆਪਣੇ ਤੌਰ ਤੇ ਵੀ ਕਰੇ, ਦੋਸ਼ੀਆਂ ਨੂੰ ਬਣਦੀ ਸਜ਼ਾ ਦੇਵੇ। ਹਾਂਜੀ। ਬਿਲਕੁਲ। ਜਥੇਦਾਰ ਸਾਹਿਬ ਦੇ ਆਦੇਸ਼ਾਂ ਨਾਲ ਹੋਣਾ ਚਾਹੀਦਾ ਇਹ ਕੁਝ।
ਇਸ ਵਿਚਾਲੇ ਨਾ ਇੱਕ ਹੋਰ ਬੜੀ ਸੋਹਣੀ ਤਸਵੀਰ ਆਈ। ਇੱਕ ਉੱਧਰ ਪੁਲਿਸ ਦਾ ਨੌਜਵਾਨ ਸਾਡੇ ਸਿੱਖ ਨੌਜਵਾਨਾਂ ਨੂੰ ਘੇਰ ਕੇ ਖੜ੍ਹਾ, ਬੜੇ ਪਿਆਰ ਦੇ ਨਾਲ ਉਹਨੇ ਸਵਾਗਤ ਵੀ ਕੀਤਾ ਉਹਨਾਂ ਦਾ, ਹੱਥ ਜੋੜ ਕੇ ਬੇਨਤੀ ਵੀ ਕੀਤੀ। ਫਿਰ ਇੱਕ ਸਿੱਖ ਨੌਜਵਾਨ ਨੂੰ ਉਹਨੇ ਇਹ ਗੱਲ ਕਹੀ ਕਿ ਭਾਈ ਤੂੰ ਉਸ ਤਰ੍ਹਾਂ ਤਾਂ ਸਿੱਖ ਲੱਗਦਾ, ਪਰ ਸਿਰ ਤੇ ਤੂੰ ਟੋਪੀ ਪਾਈ ਹੋਈ ਆ। ਤੇ ਇਹ ਟੋਪੀਆਂ ਪਾਉਣੀਆਂ ਛੱਡ ਦਿਓ, ਤੁਸੀਂ ਗੁਰੂ ਦੇ ਸਿੱਖ ਹੋ ਤੇ ਸਿੱਖ ਬਣ ਕੇ ਆਇਆ ਕਰੋ। ਤੇ ਮੈਨੂੰ ਉਹਦੀ ਗੱਲ ਜਿਹੜੀ ਛੂਹ ਵੀ ਗਈ, ਟੱਚ ਵੀ ਕੀਤੀ ਉਹਨੇ। ਤੇ ਕੀ ਸਾਡੇ ਸਿੱਖਾਂ ਨੂੰ, ਜੇ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਦਾ, ਸੰਤਾਂ ਦਾ ਸਤਿਕਾਰ ਕਰਦੇ ਹਾਂ, ਜੇ ਸੰਤਾਂ ਦੇ ਫੋਟੋ ਨੂੰ ਪਿਆਰ ਕਰਦੇ ਹਾਂ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਪਿਆਰ ਕਰਦੇ ਹਾਂ, ਤੇ ਕੀ ਫਿਰ ਉਹਨਾਂ ਨੇ ਤੇ ਇਹ ਵੀ ਗੱਲ ਕਹੀ ਵੀ ਆਪਣੇ ਅਨੰਦਪੁਰ ਵੱਲ ਨੂੰ ਮੂੰਹ ਮੋੜ ਲਓ ਜਾਂ ਦਰਬਾਰ ਸਾਹਿਬ ਵੱਲ ਨੂੰ, ਤਖਤ ਵੱਲ ਨੂੰ ਮੂੰਹ ਮੋੜ ਲਓ, ਆਪਣੇ ਤਿਆਰ ਬਰ ਤਿਆਰ ਵੀ ਰਹੋ, ਆਪਣੇ ਸਿੱਖੀ ਬਾਣੇ ਚ ਆਓ। ਉਹਨਾਂ ਨੇ ਤਾਂ ਫਿਰ ਇਹ ਵੀ ਕਿਹਾ ਸੀ ਕਿ ਸਾਡੇ ਸਿੱਖ ਨੌਜਵਾਨ ਜਿਹੜੇ, ਉਹਨਾਂ ਦੀ ਫਿਰ ਗੱਲ ਮੰਨਦੇ ਕਿਉਂ ਨਹੀਂ? ਜੇ ਆਪਾਂ ਉਹਨਾਂ ਦਾ ਸਤਿਕਾਰ ਅਗਲੇ ਨੂੰ ਕਹਿੰਦੇ ਵੀ ਤੂੰ ਵੀ ਕਰ, ਤੇ ਅਸੀਂ ਆਪ ਕਿਉਂ ਨਹੀਂ ਮੰਨੇ?
ਤੇ ਵੀਰ ਜੀ, ਇਹ ਵੀ ਹੋ ਸਕਦਾ ਨਹੀਂ, ਨਹੀਂ ਵੀਰ ਜੀ, ਇਹ ਵੀ ਹੋ ਸਕਦਾ ਵੀ ਉਹ ਸਿੱਖ ਹੀ ਨਾ ਹੋਣ।
ਇਹ ਵੀ ਬੇਅਦਬੀ ਹੈ ਨਾ?
ਹਾਂ। ਵੀ ਇਸ ਮੁੱਦੇ ਨੂੰ ਇੱਕ ਖੇਡਣ ਵਾਸਤੇ ਕੋਈ ਡਰਾਮਾ ਹੀ ਹੋਵੇ। ਅੱਛਾ। ਇਹ ਵੀ ਹੋ ਸਕਦਾ ਕਈ ਵਾਰ।
ਇਹ ਤਾਂ ਹੁਣ ਤੁਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਕਈ ਵਾਰ ਵੇਖਿਆ ਵੀ ਉਹ ਸਿੱਖ ਅਸੂਲਾਂ ਦੇ ਸਿਧਾਂਤਾਂ ਤੇ ਵੀ ਨਹੀਂ ਉਹ ਜਾਣੂ ਹੁੰਦੇ। ਹਾਂਜੀ, ਹੁਣ ਪਿੱਛੇ ਜਿਹੇ ਇੱਕ ਘਟਨਾ ਦਰਬਾਰ ਸਾਹਿਬ ਹੋਈ ਜੀ, ਇੱਕ ਭਈਏ ਨੇ ਗੱਲਾਂ ਚੋਂ ਗੱਲ ਨਿਕਲ ਆਈ ਵੀ ਚਾਰ ਪੰਜ ਯਾਤਰੂਆਂ ਨੂੰ ਫੱਟੜ ਕੀਤਾ।
ਹਾਂ, ਉਹ ਰੌਡ ਲੈ ਗਿਆ ਜਿਹੜਾ?
ਹਾਂ, ਰੌਡ ਲੈ ਕੇ ਗਿਆ। ਹਾਂ। ਤੇ ਉਹਦੇ ਬਾਰੇ ਕਿਹਾ ਗਿਆ ਜੀ, ਇਹ ਬੱਬਰ ਖਾਲਸਾ ਜਥੇਬੰਦੀ ਦਾ ਸਿੰਘ ਸੀ।
ਭਈਏ ਨੂੰ ਕਹਿ ਤਾ?
ਭਈਏ ਨੂੰ ਕਹਿ ਤਾ।
ਲਓ ਜੀ।
ਸਾਡੀਆਂ ਏਜੰਸੀਆਂ ਨੇ, ਸਰਕਾਰ ਨੇ ਉਹਨੂੰ ਗ੍ਰਿਫਤਾਰ ਕੀਤਾ ਜੀ, ਇਹ ਬੱਬਰ ਖਾਲਸੇ ਨਾਲ ਸੰਬੰਧ ਰੱਖਦਾ। ਹਾਂ, ਹਾਂ। ਕੀ ਬੱਬਰ ਖਾਲਸਾ ਜਥੇਬੰਦੀ ਚਾਹੂਗੀ ਵੀ ਦਰਬਾਰ ਸਾਹਿਬ 'ਚ ਇਹੋ ਜਿਹੀ ਕੋਈ ਹਰਕਤ ਹੋਵੇ?
ਹਾਂ, ਹਾਂ।
ਹਾਂਜੀ।
ਉਹ ਤੇ ਸਾਡਾ, ਇਹਦੇ ਵਿੱਚ ਜਿੱਥੇ ਜਿਹੜਾ ਕੋਈ ਚੜ੍ਹ ਕੇ ਆਇਆ, ਉਹ ਵੀ ਝੁਕ ਜਾਂਦਾ ਰਿਹਾ।
ਇਹਦੇ ਵਿੱਚ ਵੇਖੋ ਏਜੰਸੀਆਂ ਦੀਆਂ ਖੇਡਾਂ ਵਾ।
ਖੇਡਾਂ।
ਹਾਂਜੀ।
ਸਹੀ ਗੱਲ ਹੈ, ਬਿਲਕੁਲ।
ਇਹ ਚੀਜ਼ਾਂ ਨੂੰ ਅਸੀਂ ਸਮਝਣ ਤੋਂ ਸਮਰੱਥ ਹਾਂ।
ਨਹੀਂ, ਮੇਰਾ ਸਵਾਲ ਇਹ ਸੀਗਾ, ਮੇਰਾ ਸਵਾਲ ਇਹ ਸੀਗਾ ਕਿ ਕੀ ਅਸੀਂ ਜੇ ਸੰਤ ਜਰਨੈਲ ਸਿੰਘ ਖਾਲਸਾ ਜੀ ਨੂੰ ਸਤਿਕਾਰ ਦਿੰਦੇ ਹਾਂ, ਕੀ ਉਹਨਾਂ ਦੇ ਸਿਧਾਂਤਾਂ ਤੇ ਸਾਨੂੰ ਚੱਲਣ ਦੀ ਲੋੜ ਨਹੀਂ ਗੀ? ਜੇ ਉਹ ਕਹਿੰਦੇ ਅੰਮ੍ਰਿਤਧਾਰੀ ਹੋਵੋ ਤੇ ਅੰਮ੍ਰਿਤਧਾਰੀ ਹੋਣ ਦੀ ਲੋੜ ਨਹੀਂ ਗੀ? ਜੇ ਉਹ ਕਹਿੰਦੇ ਵੀ ਆਪਣੇ ਕੇਸ ਦਾੜ੍ਹਾ ਰੱਖੋ ਤੇ ਸਾਨੂੰ ਰੱਖਣ ਦੀ ਲੋੜ ਨਹੀਂ ਗੀ? ਮੈਂ ਇਹ ਗੱਲ ਕਹਿ ਰਿਹਾ, ਸਵਾਲ ਮੇਰਾ ਇਹ ਸੀਗਾ।
ਸਭ ਤੋਂ ਵੱਡੀ ਗੱਲ ਹੈ, ਜਿਹੜੇ ਸੰਤ ਜਰਨੈਲ ਸਿੰਘ ਸੀ, ਜਦੋਂ ਆਪਣੇ ਦਰਬਾਰ ਸਾਹਿਬ ਰਹੇ ਆ, ਹਾਂ। ਇੱਕ ਵੀ ਸ਼ਬਦ ਉਹਨਾਂ ਸਿੱਖ ਕਾਨੂੰਨ, ਸਿੱਖਾਂ ਦੇ ਆਗੂਆਂ ਦੇ ਉਲਟ ਨਹੀਂ ਬੋਲਿਆ। ਬਿਲਕੁਲ, ਇੱਕ ਵੀ ਕਿਤੇ। ਬਿਲਕੁਲ, ਉਹਨਾਂ ਦੇ 52 ਲੈਕਚਰ ਆ ਸੰਤਾਂ ਦੇ। ਜੀ। ਕੱਢ ਕੇ ਅੱਜ ਵੀ ਸੁਣ ਲਿਓ। ਹਾਂਜੀ। ਹਾਂ। ਸਾਨੂੰ ਉਹਨਾਂ ਸਿਧਾਂਤ ਦੇ ਨਾਲ ਲਾਇਆ ਸੀ। ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਦੀ ਪਾਲਣਾ ਵੀ ਸੰਤਾਂ ਨੇ ਕੀਤੀ ਸੀ।
ਬਿਲਕੁਲ, ਬਿਲਕੁਲ।
ਇੱਕ ਵਾਰ ਕੀ ਹੋਇਆ ਕਿ ਸੰਤਾਂ ਦਾ ਹੀ ਕੋਈ ਸਿੰਘ ਉੱਥੇ ਅਕਾਲ ਤਖਤ ਸਾਹਿਬ ਜਾ ਕੇ ਦਮਦਮੀ ਟਕਸਾਲ ਦੀ ਮਰਯਾਦਾ ਦੇ ਅਨੁਸਾਰ ਰਾਗਮਾਲਾ ਜਾਂ ਕੋਈ ਸ਼ਬਦ ਇਹੋ ਜਿਹੇ ਉਹਨਾਂ ਪੜ੍ਹੇ। ਹਾਂ। ਪਤਾ ਲੱਗਾ ਤੇ ਉਹਨਾਂ ਨੂੰ ਡਾਂਗ ਵੀ ਸੰਤਾਂ ਨੇ ਫੇਰੀ ਸੀ। ਹਾਂ। ਉਹਨਾਂ ਆਖਿਆ, ਅਕਾਲ ਤਖਤ ਸਾਹਿਬ ਸਰਬੋਤਮ ਆ, ਅਕਾਲ ਤਖਤ ਸਾਹਿਬ ਤੋਂ ਹੀ ਸਾਡੀ ਗੱਲ ਚੱਲਣੀ ਔਰ ਸਿੱਖ ਰਹਿਤ ਮਰਯਾਦਾ ਦੀ ਗੱਲ ਚੱਲਣੀ। ਬਿਲਕੁਲ। ਮੈਂ ਉਹਨਾਂ ਨੂੰ ਡੁਪਲੀਕੇਟ ਸਿੱਖ, ਨਕਲੀ ਸਿੱਖ ਕਿਉਂ ਕਿਹਾ? ਵੀ ਜਿਹੜੇ ਬੰਦਿਆਂ ਨੂੰ ਆਪਣੇ ਸੰਵਿਧਾਨ ਦਾ ਹੀ ਪਤਾ ਨਹੀਂ, ਸਿਧਾਂਤ ਦਾ ਹੀ ਪਤਾ ਨਹੀਂ, ਮਰਯਾਦਾ ਦਾ ਹੀ ਪਤਾ ਨਹੀਂ, ਹਾਂਜੀ, ਤੇ ਅਸੀਂ ਹੁੱਲੜਬਾਜ਼ੀ ਟੋਪੀਆਂ ਪਾ ਕੇ, ਜਿਵੇਂ ਤੁਸੀਂ ਆਖਿਆ, ਹੁਣ ਉਹ ਕਈ ਪੁਲਿਸ ਪ੍ਰਸ਼ਾਸਨ ਵਿੱਚ ਵੀ ਬਹੁਤ ਪੜ੍ਹੇ ਲਿਖੇ ਅਫਸਰ, ਸੱਚ ਨੂੰ ਸੱਚ ਕਹਿਣ ਵਾਲੇ ਆ।
ਬਿਲਕੁਲ, ਬਿਲਕੁਲ।
ਔਰ ਉਹ ਸਾਡੇ ਸਿਧਾਂਤਾਂ ਤੋਂ ਵੀ ਜਾਣੂ ਆ। ਮੇਰੇ ਨਾਲ ਇੱਕ ਬੜਾ ਵਾਕਿਆ ਹੋਇਆ ਜੀ।
ਜੀ, ਜੀ।
ਅਸੀਂ ਗੋਇੰਦਵਾਲ ਸਾਹਿਬ ਦੇ ਨਾਕੇ ਤੋਂ ਨਾ ਰਾਤ 12 ਕੁ ਵਜੇ ਆ ਰਹੇ ਸਾਂ ਕਿਤੇ ਕਿਸੇ ਪਿੰਡ 'ਚ ਪ੍ਰਚਾਰ ਕਰਕੇ। ਉਹ ਥਾਣੇਦਾਰ ਦਾ ਨਾਮ ਮੈਨੂੰ ਭੁੱਲ ਗਿਆ, ਉਹਨੇ ਸਾਨੂੰ ਨਾਕੇ ਤੇ ਰੋਕਿਆ ਤੇ ਕਹਿੰਦਾ ਵੀ ਕਿੱਥੇ ਆਏ? ਮੈਂ ਕਿਹਾ ਅਸੀਂ ਦੀਵਾਨ ਲਾ ਕੇ ਆਏ ਆਂ, ਸਿੱਖੀ ਪ੍ਰਚਾਰ ਕਰਕੇ ਆਏ ਆਂ। ਉਹ ਕਹਿੰਦਾ ਇੱਥੇ ਖਲੋ ਜਾਂਦੇ ਆਂ, ਤੁਹਾਡੇ ਪ੍ਰਚਾਰ ਦਾ ਕੀ ਅਸਰ? ਅੱਛਾ। ਕਹਿੰਦਾ ਵੀ 10 ਬੰਦੇ ਉਹਨੇ ਮੇਰੇ ਸਾਹਮਣੇ ਡੱਕੇ, ਉਹ 10 ਗੁਰੂਆਂ ਦੇ ਨਾਂ ਨਹੀਂ ਸੀ ਦੱਸ ਸਕੇ। ਜਿਹਨੂੰ ਕਿ ਸਿੱਖੀ ਸਰੂਪ ਵਾਲੇ ਬੱਚੇ ਵੀ ਵਿੱਚ ਸ਼ਾਮਲ ਸੀ। ਵਾਹ। ਅਸੀਂ ਅੱਜ ਖੜ੍ਹੇ ਕਿੱਥੇ ਆਂ, ਇਹ ਵੇਖੀਏ ਵੀ ਆਪਾਂ ਆਪਣੇ ਬੱਚਿਆਂ ਨੂੰ ਦਿੱਤਾ ਕੀ ਆ, ਆਪਣੇ ਬੱਚਿਆਂ ਨੂੰ ਸਮਝਾਇਆ ਕੀ ਆ। ਹਾਂਜੀ, ਮੈਂ ਜਿਵੇਂ ਪਹਿਲੋਂ ਕਿਹਾ, ਜੇ ਉਹ ਝੰਡਾ ਲਾਇਆ ਤੇ ਝੰਡੇ ਦੀ ਅਹਿਮੀਅਤ ਨੂੰ ਸਮਝਦੇ।
ਅਹਿਮੀਅਤ ਨੂੰ ਸਮਝਣਾ ਚਾਹੀਦਾ ਹੈ। ਹਾਂਜੀ। ਬਿਲਕੁਲ। ਜੇ ਉਹ ਦੋਸ਼ੀ ਤੇ ਅਸੀਂ ਵੀ ਦੋਸ਼ੀ ਹਾਂ।
ਅਸੀਂ ਵੀ ਦੋਸ਼ੀ ਹਾਂ।
ਇੱਕ ਸਿੱਖ ਨੌਜਵਾਨਾਂ ਨੂੰ ਅਖੀਰ ਦੇ ਵਿੱਚ ਮੈਸੇਜ ਕੀ ਦੇਣਾ ਚਾਹੋਗੇ?
ਸਿੱਖ ਨੌਜਵਾਨਾਂ ਨੂੰ ਵੱਡਾ ਮੈਸੇਜ ਇਹੋ ਹੀ ਆ, ਮੈਂ ਨੌਜਵਾਨਾਂ ਨੂੰ ਦੇਵਾਂਗਾ, ਉਹਨਾਂ ਦੇ ਮਾਤਾ ਪਿਤਾ ਨੂੰ ਦੇਵਾਂਗਾ। ਹਾਂ। ਕਿਸੇ ਵਿਦਵਾਨ ਨੇ, ਕਿਸੇ ਵਿਦਵਾਨ ਨੇ ਇਹ ਗੱਲ ਆਖਿਆ ਸੀ ਵੀ ਸਿੱਖ ਬੱਚੇ ਨੂੰ ਜਾਂ ਬੱਚੇ ਨੂੰ ਸਿੱਖਿਆ ਕਦੋਂ ਦੇਣੀ ਚਾਹੀਦੀ, ਤੇ ਉਹਨਾਂ ਆਖਿਆ ਸੀ ਬੱਚੇ ਦੇ ਜਨਮ ਤੋਂ 5 ਸਾਲ ਪਹਿਲੋਂ ਦੇਣੀ ਚਾਹੀਦੀ।
ਕਿਉਂਕਿ ਉੱਥੋਂ ਗੱਲ ਸ਼ੁਰੂ ਹੋਣੀ। ਪਹਿਲਾਂ?
ਪਹਿਲੋਂ। ਉਹ ਕਹਿੰਦੇ ਵੀ ਬੱਚਾ ਤੇ ਆਇਆ ਨਹੀਂ ਆ ਤੇ 5 ਸਾਲ ਪਹਿਲੋਂ ਕਿਵੇਂ ਸਿੱਖਿਆ ਦੇ ਦਈਏ? ਕਹਿੰਦੇ ਉਹਦੀ ਮਾਂ ਨੂੰ ਸਿੱਖਿਆ ਦੇਵਾਂਗੇ, ਉਹ ਮਾਂ ਦੇ ਜ਼ਰੀਏ ਬੱਚੇ ਨੂੰ ਸਿੱਖਿਆ ਮਿਲ ਜੂਗੀ।
ਆਹਾ, ਕਿਆ ਬਾਤ।
ਅੱਜ ਸਭ ਤੋਂ ਵੱਡੀ ਬੇਨਤੀ ਮੈਂ ਸਿੱਖ ਪਰਿਵਾਰਾਂ ਨੂੰ ਕਰਨਾ ਚਾਹੁੰਦਾ ਵਾਂ ਕਿ ਜਦੋਂ ਤੁਹਾਡਾ ਬੱਚਾ 16 ਕੁ ਸਾਲਾਂ ਦਾ ਹੋ ਜਾਂਦਾ ਨਾ, ਹਾਂ, ਇਹਨੂੰ ਕੋਈ ਨਾ ਕੋਈ ਕਿੱਤੇ ਚ ਲਾਓ, ਕੋਈ ਨਾ ਕੋਈ ਕੰਮ ਸਿਖਾਓ, ਹੱਥੀਂ ਕਿਰਤ, ਕੋਈ ਨਾ ਕੋਈ ਕੰਮ ਜ਼ਰੂਰ ਸਿਖਾਇਆ ਜਾਵੇ। ਹਾਂਜੀ। ਜਦੋਂ ਉਹਦੇ ਸਿਖਾਉਣ ਦੀ ਉਮਰ ਹੁੰਦੀ, ਉਦੋਂ ਅਸੀਂ ਲਾਡਲਾ ਰੱਖ ਲੈਂਦੇ ਹਾਂ। ਹਾਂਜੀ, ਅੱਜ ਸਾਡੇ ਬੱਚੇ ਮੋਬਾਈਲਾਂ ਦੇ ਵਿੱਚ ਇੰਨਾ ਵੜ ਗਏ, ਇਕੱਲੇ ਕਮਰੇ 'ਚ ਬੰਦ ਹੋ ਕੇ ਆਤਮ ਹੱਤਿਆ ਤੱਕ ਪਹੁੰਚ ਜਾਂਦੇ ਜੀ।
ਬਿਲਕੁਲ।
ਆਪਣੇ ਬੱਚਿਆਂ ਨੂੰ ਜੇ ਕੋਈ ਕੰਮ ਸਿਖਾਇਆ ਹੋਊਗਾ ਨਾ, ਤੇ ਆਪਾਂ ਵੀ ਸੁਖੀ ਆਂ। ਤੇ ਜਦੋਂ ਫਿਰ ਉਹਨਾਂ ਦੀ ਉਮਰ ਲੰਘ ਜਾਂਦੀ ਸਿੱਖਣ ਦੀ, ਉਦੋਂ ਅਸੀਂ ਰੋਂਦੇ ਆਂ। ਤੇ ਉਦੋਂ ਹੀ ਫਿਰ ਸਭ ਤੋਂ ਵੱਡਾ, ਮੈਂ ਤੇ ਕਹਿੰਦਾ, ਯਾਤਰਾ ਇਹੋ ਹੀ ਆ ਵੀ ਆਪਣੇ ਮਾਤਾ ਪਿਤਾ ਦੀ ਤੀਰਥ ਯਾਤਰਾ ਇਹੋ ਹੀ ਵੀ ਆਪਣੇ ਮਾਤਾ ਪਿਤਾ ਦੀ ਸੇਵਾ ਸੰਭਾਲ ਉਹ ਬੱਚੇ ਕਰ ਲੈਣ। ਤੇ ਇਹਨਾਂ ਨੌਜਵਾਨਾਂ ਨੂੰ ਵੀ ਇਹੋ ਹੀ ਸੇਧ ਆ ਵੀ ਪਹਿਲੋਂ ਤੁਸੀਂ ਆਪਣੇ ਭਵਿੱਖ ਬਾਰੇ ਵੇਖੋ, ਫੇਰ ਇਹਨਾਂ ਚੀਜ਼ਾਂ 'ਚ ਉਲਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਅੱਗ ਲਾ ਕੇ ਸ਼ਿਕਾਰ ਖੇਡਣ ਵਾਲੇ ਬਹੁਤ ਬੈਠੇ ਹੋਏ ਆ।
ਬਿਲਕੁਲ।
ਬੜੇ ਬੈਠੇ ਹੋਏ ਆ ਜਿਹੜੇ ਸਾਨੂੰ ਇੱਥੋਂ ਤੱਕ ਵੀ ਕਹਿਣਗੇ ਜੀ ਉੱਥੇ ਜਾ ਕੇ ਝੰਡੇ ਲਾ ਦਿਓ, ਤੁਹਾਨੂੰ ਇਨਾਮ ਦੇਵਾਂਗੇ, ਪੈਸੇ ਦੇਵਾਂਗੇ, ਤੇ ਬਾਅਦ ਵਿੱਚ ਉਹਨਾਂ ਬੱਚਿਆਂ ਦੀ ਸਾਰ ਵੀ ਨਹੀਂ ਲਈ ਜਾਂਦੀ।
ਬਿਲਕੁਲ। ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਧੰਨਵਾਦੀ ਜੀ ਆਪ ਜੀ ਦਾ, ਆਪਣੇ ਸਮਾਂ ਕੱਢ ਕੇ ਇਸ ਵਿਸ਼ੇ ਨੂੰ ਛੇੜਿਆ। ਜੀ। ਤੇ ਇਹ ਗੱਲ ਇੱਥੇ ਨਹੀਂ ਰੁਕਣੀ ਚਾਹੀਦੀ, ਵਿਚਾਰਾਂ ਘਰ ਘਰ ਚੱਲਣੀਆਂ ਚਾਹੀਦੀਆਂ। ਹਾਂਜੀ, ਅਸੀਂ ਤੇ ਡਟ ਕੇ ਇਸ ਹੱਕ ਦਾ ਪ੍ਰਚਾਰ ਕਰਦੇ ਹਾਂ। ਜੀ। ਸਾਡੇ ਜਥੇ ਵਿੱਚ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਲਹਿਰੀ, ਭਾਈ ਸਤਨਾਮ ਸਿੰਘ ਜੀ ਸੱਤਾ, ਅਸੀਂ ਇਸੇ ਢੰਗ ਨਾਲ ਹੀ ਕੌਮ ਦੀ ਇਹ ਜਥਾ ਸੇਵਾ ਕਰਦਾ। ਤੇ ਅਸੀਂ ਜਿੰਨੇ ਕੁ ਜੋਗੇ ਹੈਗੇ ਆਂ, ਅਸੀਂ ਆਪਣੇ ਤੌਰ ਤੇ ਬੱਚਿਆਂ ਦੇ ਕੈਂਪ ਵੀ ਲਾ ਕੇ, ਬੱਚਿਆਂ ਨੂੰ ਜਿੰਨੀ ਸਿੱਖਿਆ ਦੇ ਕੇ ਯਤਨ ਕਰੀਦਾ ਕਿ ਉਹ ਆਪਣੇ ਬਾਬੇ ਨਾਨਕ ਨੇ ਜਿਹੜੇ ਸਿਧਾਂਤ ਦਿੱਤੇ, ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ, ਇਹਨਾਂ ਸਿਧਾਂਤਾਂ ਤੇ ਚੱਲੀਏ। ਵਾਹ। ਸਤਿਗੁਰੂ ਕਿਰਪਾ ਕਰਨਗੇ। ਜਿੱਦਣ ਸਿੱਖ ਕਿਸੇ ਉੱਚੀ ਮੰਜ਼ਿਲ ਤੇ ਹੋਵੇਗਾ ਤੇ ਸਾਰੇ ਮਸਲੇ, ਸਾਰਿਆਂ ਮਸਲਿਆਂ ਦੀ ਜੜ੍ਹ ਗੁਲਾਮੀ ਹੈ।
ਗੁਲਾਮੀ ਆ।
ਤੇ ਉਹ ਗੁਲਾਮੀ ਜਿੱਦਣ ਕੱਟੂਗੀ, ਉਦਣ ਸਾਡੀ ਚੜ੍ਹਦੀ ਕਲਾ ਵੀ ਹੋਵੇਗੀ। ਜੀ। ਹੋਈਆਂ ਭੁੱਲਾਂ ਦੇ ਬੋਲਦਿਆਂ ਵੀ ਗਲਤੀ ਕਰ ਗਿਆ ਹੋਵਾਂਗਾ, ਕਿਸੇ ਦਾ ਦਿਲ ਦੁਖਿਆ ਹੋਵੇ, ਇਸ ਗੱਲ ਦੀ ਮਾਫੀ ਮੰਗਦੇ। ਸਾਰੇ ਸੱਜਣਾਂ ਦੇ ਧੰਨਵਾਦੀ ਆਂ। ਆਪਣੀ ਰਾਏ ਮਰਜ਼ੀ ਜੋ ਕਮੈਂਟ ਵਿੱਚ ਦੱਸਿਓ, ਖੁੱਲ੍ਹੇ ਦਿਲ ਦੇ ਨਾਲ ਦੱਸਿਓ, ਸਾਨੂੰ ਵੀ ਸਾਡੀਆਂ ਗਲਤੀਆਂ ਦਾ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਸਨ ਭਾਈ ਨਿਸ਼ਾਨ ਸਿੰਘ ਜੀ ਝਬਾਲ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰਾਂ ਦੇ ਨਾਲ ਸਾਂਝ ਪਾਈ ਹੈ। ਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਨੌਜਵਾਨ ਤੀਰਥ ਯਾਤਰਾ ਤੇ ਜਾਂਦੇ ਨੇ, ਭਾਈ ਸ਼ਾਂਤੀ ਬਣਾ ਕੇ ਰੱਖਿਆ ਕਰੋ। ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਜਦੋਂ ਇਸ ਤਰ੍ਹਾਂ ਦਾ ਕੁਝ ਇਨਸੀਡੈਂਟ ਹੁੰਦਾ ਨਾ ਜੀ, ਤੇ ਸਿੱਖਾਂ ਦੀ ਛਵੀ ਜਿਹੜੀ ਆ ਉਹ ਵੀ ਕਿਤੇ ਨਾ ਕਿਤੇ ਢਾਹ ਲੱਗਦੀ ਵੀ ਸਿੱਖ ਏਡੇ ਕੱਟੜਪੰਥੀ। ਅਸੀਂ ਯਾਰ ਕੱਟੜਪੰਥੀ ਨਹੀਂ ਆ।
ਅਸੀਂ ਗੁਰੂ ਦੇ ਸਿਧਾਂਤ ਨੂੰ ਮੰਨਣ ਵਾਲੇ ਆ। ਜਦੋਂ ਸਾਨੂੰ ਸਿਮਰਨ ਦੀ ਲੋੜ ਪੈਂਦੀ ਹੈ ਤਾਂ ਸਾਡੇ ਵਰਗਾ ਸੰਤ ਵੀ ਕੋਈ ਨਹੀਂਗਾ, ਸਾਡੇ ਵਰਗਾ ਸਿਪਾਹੀ ਵੀ ਕੋਈ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਨੇ ਹਰ ਤਰ੍ਹਾਂ ਦਾ ਸਾਨੂੰ ਬਣਾਇਆ। ਜਦੋਂ ਆਪਣੀ ਭਗਤੀ ਦੀ ਗੱਲ ਕਰਨੀ ਤੇ ਅਸੀਂ ਉਦੋਂ ਗੁਰੂ ਦੇ ਨਾਲ ਇੱਕ ਮਿੱਕ ਹੋ ਜਾਣਾ, ਤੇ ਜਦੋਂ ਆਪਣੀ ਸ਼ਕਤੀ ਵਿਖਾਉਣ ਦੀ ਲੋੜ ਪੈਂਦੀ ਆ ਤੇ ਉਦੋਂ ਫਿਰ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਆਖੀਦਾ, ਮਹਾਰਾਜ ਹੁਣ ਤੁਸੀਂ ਆਪ ਹੀ ਕਿਰਪਾ ਕਰਿਓ। ਸੋ ਇਸ ਕਰਕੇ ਸਾਨੂੰ ਸਿੱਖੀ ਸਿਧਾਂਤਾਂ ਦੇ ਵਿੱਚ ਨਿਪੁੰਨ ਹੋਣਾ ਜ਼ਰੂਰੀ ਹੈ। ਤੇ ਨਾਲ ਦੀ ਨਾਲ ਜਦੋਂ ਯਾਤਰਾ ਕਰਨ ਜਾਂਦੇ ਹੋ ਤੇ ਬਾਈ ਜੀ ਜੇ ਝੰਡਾ ਲੈ ਕੇ ਜਾਂਦੇ ਹੋ ਤੇ ਫਿਰ ਉਹਨੂੰ ਸੰਭਾਲਣਾ ਵੀ ਤੁਹਾਡੀ ਹੀ ਜ਼ਿੰਮੇਵਾਰੀ ਹੈ। ਸਮੇਂ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਸਾਰੇ ਇਨਸੀਡੈਂਟ ਜਿਹੜੇ ਆ ਹੁੰਦੇ ਆ, ਇਹ ਹੋਣੇ ਨਹੀਂ ਚਾਹੀਦੇ। ਇਹ ਆਪ ਵੱਡੀਆਂ ਸਰਕਾਰਾਂ ਜਿਹੜੀਆਂ ਆਪਸ ਵਿੱਚ ਮੀਟਿੰਗ ਕਰਕੇ, ਜੇ ਹਰਿਆਣੇ ਵਾਲੇ ਸਿੱਖ ਕਰ ਸਕਦੇ, ਘਰ ਘਰ ਤਸਵੀਰ ਲਾ ਸਕਦੇ ਹਰ ਗੁਰਦੁਆਰੇ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਕਿਉਂ ਨਹੀਂ? ਹਿਮਾਚਲ ਦੇ ਸਿੱਖਾਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਵੀ ਇਹ ਬਿਲਕੁਲ ਜੋ ਕੁਝ ਹੋਇਆ ਇਹ ਨਹੀਂ ਸੀ ਹੋਣਾ ਚਾਹੀਦਾ। ਗਲਤ ਨੂੰ ਗਲਤ ਕਹਿਣ ਦੀ ਆਦਤ ਪਾਓ ਤੇ ਸੱਚ ਬੋਲਣਾ ਜਿਹੜਾ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਹੈ, ਉੱਤੇ ਆਓ ਖਰੇ ਉਤਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।